ਉਸ ਆਹ ਦੇਖੋ ਓਏ, ਕਿੱਡਾ ਵੱਡਾ ਬਣ ਗਿਆ ਇਹ। ਹਜੇ ਇੰਨਾ ਹੀ ਉਧਰ ਆ।
ਹਾਂ, ਇਹਨਾਂ ਹੀ ਉਧਰ ਆ ਜੀ ਦੂਜੀ ਸਾਈਡ ਵੀ।
ਇਹ ਤਾਂ ਮੈਂ ਨਾ ਹੋਊ ਹਰਜੀਤ ਭਾਈ ਪੰਜਾਹ ਫੁੱਟ
ਹਾਂਜੀ, ਇਹ ਪੰਜਾਹ ਫੁੱਟ ਤੋਂ ਪਲੱਸ ਸਪਰੇਅ ਕਰ ਦਿੰਦਾ ਜੀ ਇਹ।
ਪ੍ਰੈਸ਼ਰ ਜ਼ਿਆਦਾ ਰਹਿ ਜਾਂਦਾ, ਮਗਰਲੀਆਂ ਤੱਕ ਹੌਲੀ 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 ਪਾਣੀ ਘਟੀ ਜਾਂਦਾ।
ਘੱਟ ਜਾਂਦਾ। ਗੇਟ ਵਾਲਾ ਇਹਦੀ।
ਹਾਂਜੀ
ਤੁਸੀਂ ਇਹ ਆਪਣਾ ਇੱਧਰ ਲੈਫਟ ਵਾਲਾ ਚਲਾਉਣਾ, ਲੈਫਟ ਵਾਲਾ ਚਲਾ ਲਓ ਦਿੰਦੇ ਆ ਜੀ।
ਹਾਂਜੀ, ਓਏ ਉਹ ਦੇਖ ਡਿਫਰੈਂਟ। ਮੈਂ ਮੈਂ ਦੇਖੋ ਆ ਜਿਹੜਾ ਆ ਏ, ਇਹ ਮਤਲਬ ਮੈਨੂੰ ਐ ਲੱਗਦਾ ਵੀ ਨੈਕਸਟ ਲੈਵਲ ਚੀਜ਼ ਬਣ ਜੂਗੀ। ਜੇ ਮੈਨੂੰ ਗੰਨਾ ਨਾਲ ਸਪਰੇਅ ਚਾਹੀਦੀ, ਮੈਂ ਗੰਨਾ ਨਾਲ ਸਪਰੇਅ ਕਰ ਸਕਦਾ। ਜੇ ਮੈਂ ਉਵੇਂ ਸਪਰੇਅ ਕਰਨੀ ਆ ਦੂਈ ਇਹਦੇ ਚ ਤਾਂ ਇਹਦੇ ਚ ਪੌਣੀ ਇੰਚ ਪਊਗੀ
ਹਾਂਜੀ, ਇਹਦੇ ਚ ਪੌਣੀ ਇੰਚ ਪਊਗੀ। ਹਾਂਜੀ, ਪੌਣੀ ਇੰਚ ਹੀ ਪੈਣ ਕਰਕੇ ਨਾ ਇੱਕ ਪਾਈਪ ਹੈਵੀ ਲਾਈ ਦੀ ਆ ਵੀ ਐਂਡ ਤੱਕ ਜਿਹੜਾ ਨਾ ਐਂਡ ਪੁਆਇੰਟ ਤੱਕ ਜਿਹੜਾ ਪ੍ਰੈਸ਼ਰ ਉਹ ਪੂਰਾ ਬਰਕਰਾਰ ਰਹੂਗਾ।
ਜੀ, ਪੂਰਾ ਰਵੇ।
ਸਾਰੀ ਸਵਿਚ ਤੋਂ ਮੇਨਟੇਨ ਕਰ ਸਕਦੇ ਆ ਆਪਾਂ, ਸਪੀਡ ਇਹਦੀ ਵਧਾਉਣੀ ਆ ਜਾਂ ਘਟਾਉਣੀ ਆ। ਫਿਰ ਇਹਦੀ ਇੱਕ ਸਾਈਡ ਆਪਾਂ ਚਲਾਉਣੀ ਆ, ਦੂਜੀ ਬੰਦ ਕਰਨੀ ਆ, ਜਾਂ ਸਾਰੀ ਚਲਾਉਣੀ ਆ, ਇਹ ਸਵਿਚ ਤੋਂ ਹੀ ਉੱਥੋਂ ਮਤਲਬ ਕਿ ਕੰਟਰੋਲ ਹੋ ਜਾਂਦਾ ਹੈ।
ਅੱਛਾ, ਹੱਦ ਹੋ ਗਈ ਆ।
ਹਾਂਜੀ,
ਮਾੜਾ ਜਿਹਾ ਦੁਬਾਰਾ ਦੱਸਿਓ। ਆਹ ਦੇਖੋ ਪ੍ਰੀਤ, ਕਿੰਨੀਆਂ ਢੋਲੀਆਂ ਜਿਹੀਆਂ ਪਈਆਂ ਇੱਥੇ। ਓਏ ਆਹ ਦੇਖ ਕਿੰਨੀਆਂ ਢੋਲੀਆਂ ਜਿਹੀਆਂ ਪਈਆਂ। ਤੁਸੀਂ ਕਹੋਗੇ ਯਾਰ ਇਹ ਕਿੱਥੇ ਵੜਿਆ ਤੁਰਿਆ ਫਿਰਦਾ ਖਤਾਨਾਂ 'ਚ। ਅਸਲ ਦੇ ਵਿੱਚ ਵੜਨਾ ਪਿਆ ਮੈਨੂੰ ਖਤਾਨਾਂ 'ਚ। ਮੈਂ ਆਇਆ ਯਾਰ ਹਰਜੀਤ ਵਾਲਿਆਂ ਦੇ। ਆਹ ਦੇਖ, ਆਹ ਪ੍ਰੀਤ ਦੇਖੋ ਮਸ਼ੀਨ ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਜਮਾ ਪ੍ਰੀਤ ਟਰੈਕਟਰ ਵਰਗੀ ਨਹੀਂ ਲੱਗਦੀ ਪ੍ਰੀਤ ਓਏ। ਇਹ ਬੜਾ ਸਿਸਟਮ ਬੜਾ ਯਾਰ ਪ੍ਰੀਤ ਹਲਕਾ ਬਣਾਇਆ ਦੇਖ ਤੂੰ। ਹੈਂ, ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਕੁਆਂਟਲ ਤੋਂ ਵੱਧ ਭਾਰ ਨਹੀਂ ਹੋਣਾ ਮਸ਼ੀਨ ਦਾ। ਬੜੀ ਹਲਕੀ ਚੀਜ਼ ਬਣਾਈ ਐ, ਐ ਮੇਰੇ ਹਿਸਾਬ ਨਾਲ ਵੀ ਖੁੱਬੇ ਖੱਬੇ ਨਾ ਉਹ ਹਿਸਾਬ ਨਾਲ ਚੀਜ਼ ਬਣੀ ਵੀ ਐ। ਟੈਕਨੀਕਲੀ ਵੀ ਬੜੇ ਸੋਲਿਡ ਬੰਦੇ ਆ ਹਰਜੀਤ ਕੇ। ਆ ਦੇਖ ਇਹਨਾਂ ਨੇ ਜ਼ਿਆਦਾ ਜਿਹੜਾ ਇਹਨਾਂ ਦਾ ਧਿਆਨ ਆ ਨਾ ਪ੍ਰੀਤ, ਉਹ ਜ਼ਿਆਦਾ ਰੇਹ ਤੇ ਸਪਰੇਅ ਤੇ ਹੀ ਆ। ਕੁੱਲ ਤਰ੍ਹਾਂ ਦੀ ਢੋਲੀ ਖੜੀ ਆ ਦੇਖ, ਬਾਗਾਂ ਤੇ ਸਪਰੇਅ ਕਰਨ ਵਾਲੀ, ਕਣਕ ਤੇ ਸਪਰੇਅ ਕਰਨ ਵਾਲੀ, ਆਲੂਆਂ ਤੇ ਸਪਰੇਅ ਕਰਨ ਵਾਲੀ, ਰੇਹ ਪਾਉਣ ਵਾਲੀਆਂ ਚੱਕੀਆਂ, ਸਾਰਾ ਕੁਝ ਖੜਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸੁਖਜਿੰਦਰ ਜੀ।
ਹਰਜੀਤ ਬਾਈ, ਆਪਾਂ ਜ਼ਿਆਦਾ ਰੇਹ ਤੇ ਸਪਰੇਅ ਤੇ ਹੀ ਧਿਆਨ ਦਿੰਦੇ ਹਾਂ।
ਹਾਂਜੀ ਵੀਰ ਜੀ, ਆਪਣਾ ਨਾ ਟੋਟਲ ਜਿੰਨਾ ਆਪਣਾ ਫੈਕਟਰੀ 'ਚ ਕੰਮ ਹੋ ਰਿਹਾ ਇਸ ਟਾਈਮ ਕੱਲਾ ਸਪਰੇਅ ਤੇ ਰੇਹ।
ਹੂੰ ਰੇਹ ਤੇ ਸਪਰੇਅ ਤੇ ਹੀ ਹੁੰਦਾ।
ਹਾਂਜੀ ਹਾਂਜੀ ਹਾਂ ਸਾਡੇ
ਮੈਨੂੰ ਇਹ ਇੱਕ ਗੱਲ ਸਮਝਾਓਗੇ, ਉਹ ਉਹ ਮਸ਼ੀਨ ਬਾਰੇ ਸਭ ਤੋਂ ਪਹਿਲਾਂ ਦੱਸੋਗੇ ਮੈਨੂੰ?
ਹਾਂਜੀ ਹਾਂਜੀ
ਉਹ ਯਾਰ ਮੈਨੂੰ ਸੋਹਣੀ ਬੜੀ ਲੱਗੀ। ਮੈਨੂੰ ਐਂ ਲੱਗਦਾ ਵੀ ਪਤਾ ਨਹੀਂ ਤਾਂ ਵੀ ਮੇਰੀਆਂ ਅੱਖਾਂ ਕਹਿੰਦੀਆਂ, ਪਤਾ ਨਹੀਂ ਹੈ ਸੱਚ ਗੱਲ, ਵੀ ਉਹ ਹਲਕੀ ਆ ਮਸ਼ੀਨ।
ਬਿਲਕੁਲ ਜੀ ਬਿਲਕੁਲ। ਇਹ ਮਸ਼ੀਨ ਦਾ ਨਾ ਮੇਨ ਫੋਕਸ ਹੀ ਇਸ ਚੀਜ਼ ਦਾ ਰੱਖਿਆ ਗਿਆ ਵੀ weight ਹਲਕੇ ਤੋਂ ਹਲਕੀ ਹੋਵੇ ਮਸ਼ੀਨ, ਕਿਉਂਕਿ ਨਾ ਇਹ ਮਸ਼ੀਨਾਂ ਮਤਲਬ ਕਿ ਬਣ ਤਾਂ ਕਾਫੀ ਟਾਈਮ ਦੀਆਂ ਰਹੀਆਂ, ਬਟ ਮਤਲਬ ਕਿ ਇਹਨਾਂ ਦਾ weight ਜ਼ਿਆਦਾ ਹੋਣੇ ਕਰਕੇ ਨਾ ਬਾਕੀ ਜਿਹੜੀਆਂ ਸੁੱਕੇ ਵਾਹਣ ਦੇ ਵਿੱਚ ਤਾਂ ਚੱਲੀ ਜਾਂਦੀਆਂ, ਮੇਨ ਪ੍ਰੋਬਲਮ ਪੈਂਦੀ ਝੋਨੇ 'ਚ।
ਹਾਂ ਹੂੰ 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 ਉਦੋਂ ਖੁੱਬਦੀਆਂ।
ਝੋ- ਹਾਂ, ਉਦੋਂ ਖੁੱਬਦੀਆਂ ਜੀ ਮਸ਼ੀਨਾਂ।
ਹੂੰ
ਤੇ ਹੁਣ ਇਹਨਾਂ ਨੇ ਨਾ ਮਤਲਬ ਕਿ ਕੰਪਨੀ ਨੇ ਇਸ ਚੀਜ਼ ਦਾ ਇੰਨਾ ਜ਼ਿਆਦਾ ਖਾਸ ਧਿਆਨ ਰੱਖਿਆ ਵੀ ਨਿੱਕੀ ਨਿੱਕੀ ਚੀਜ਼ ਦੇ ਵਿੱਚੋਂ ਵੀ ਕਿੱਥੋਂ ਇਹਦਾ weight ਆਪਾਂ ਰਿਡਿਊਸ ਕਰ ਸਕਦੇ ਮਸ਼ੀਨ ਦਾ।
ਹੂੰ ਹੂੰ
ਇਹ ਮਸ਼ੀਨ ਵਿਲੱਖਣ ਜਿਹੜੀ ਹੈਗੀ ਆ ਦੂਜੀਆਂ ਮਸ਼ੀਨਾਂ ਤੋਂ ਤਾਂ ਹੀ ਹੈ ਵੀ ਇਹ ਮਸ਼ੀਨ ਹਲਕੀ ਹੈ, ਪੰਦਰਾਂ ਕੁਇੰਟਲ ਤੇ ਤੀਹ ਕਿਲੋ ਮਸ਼ੀਨ ਦਾ weight ਆ ਜੀ ਸਾਰਾ।
ਹੂੰ ਅੱਛਾ, ਇੰਨਾ ਹੀ ਪੰਦਰਾਂ ਕੁਇੰਟਲ ਹੀ weight ਆ।
ਹਾਂ, ਪੰਦਰਾਂ।
ਮਤਲਬ ਦੇਖਣ ਨੂੰ ਬੰਦਾ ਐਂ ਲੱਗਦਾ ਵੀ ਬੰਦਾ ਇੱਥੇ ਮੋਢਾ ਲਾਵੇ ਤੇ ਇੱਥੋਂ ਫੜੇ ਤੇ ਬੰਦਾ ਇਹਨੂੰ ਚੱਕ ਕੇ ਲੈ ਜੇ, ਵੇਖਣ ਨੂੰ ਐਵੇਂ ਮਹਿਸੂਸ ਹੁੰਦਾ।
ਹੂੰ, ਬਿਲਕੁਲ ਜੀ, ਬਿਲਕੁਲ ਜੀ।
ਫਿਰ ਸਭ ਤੋਂ ਵੱਡੀ ਗੱਲ ਆ ਵੀ ਇਹਦਾ ਇੰਜਣ ਮੂਹਰੇ ਆ, ਹਨਾ ਬਾਈ ਜੀ?
ਹਾਂਜੀ, ਬਿ- ਬਿਲਕੁਲ ਵਿਲੱਖਣ ਤਾਂ ਹੀ ਹੈ ਜੀ। ਇਹ ਮਸ਼ੀਨ ਦਾ ਨਾ ਇੰਜਣ ਇਹਨਾਂ ਨੇ ਅੱਗੇ ਕੀਤਾ, ਮਸ਼ੀਨ ਇੰਜਣ ਅੱਗੇ ਹੋਣੇ ਕਰਕੇ weight ਦਾ ਬੈਲੈਂਸ ਇਹਦਾ ਸਹੀ ਬਣ ਗਿਆ ਵੀ ਪਿੱਛੇ ਇਹਦੇ ਪਾਣੀ ਪੈਣਾ ਹੁੰਦਾ, ਵੀ ਜੇ ਇੰਜਣ ਵੀ ਪਿੱਛੇ ਹੋਊਗਾ ਤੇ ਪਾਣੀ ਵੀ ਪਿੱਛੇ ਆ, ਰੇਹ ਵੀ ਪਿੱਛੇ ਆ, ਤੇ ਫਿਰ ਮਸ਼ੀਨ ਮੰਨੋ ਕਿ ਪਿਛ- ਪਿਛਲਾ ਪਾਸਾ ਦਬ ਜਾਂਦਾ ਮਸ਼ੀਨ ਦਾ ਤੇ ਮਸ਼ੀਨ ਅ, ਧੱਸਦੀ ਤੁਰੀ ਜਾਂਦੀ ਥੱਲੇ।
ਹਾਂ ਹੂੰ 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 ਤੇ ਰੇਹ ਵੀ ਪਿੱਛੇ ਆ, ਹੂੰ ਹੂੰ ਤੇ ਆਹ ਦੇਖੀ ਟੈਂਕ ਟੁੰਕ ਪ੍ਰੀਤ, ਜਿਹੜਾ ਹਾਈਡ੍ਰੋਲਿਕ ਟੈਂਕ ਟੁੰਕ ਕਿੰਨੇ ਕਿੱਡੇ ਸੁਨੱਖੇ ਕੱਢ ਕੇ ਬਾਹਰ ਲਾਏ ਆ, ਹਨਾ? ਹੈ ਫਿਊਲ ਵਾਲਾ ਟੈਂਕ ਉਧਰਲੇ ਪਾਸੇ ਲਾਇਆ, ਉਧਰਲੇ ਪਾਸੇ ਲਾਇਆ ਹੈ।
ਮੈਨੂੰ ਲੱਗਦਾ ਹਾਈਡ੍ਰੋਲਿਕ।
ਨਹੀਂ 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 ਨਹੀਂ, ਆਹ ਫਿਊਲ ਟੈਂਕ ਆ ਇਹਦਾ, ਹਨਾ ਬਾਈ?
ਹਾਂਜੀ, ਇਹ ਡੀਜ਼ਲ ਟੈਂਕ ਹੈ ਜੀ।
ਇਹ ਡੀਜ਼ਲ ਟੈਂਕ ਆ ਤੇ ਉਧਰਲੇ ਪਾਸੇ ਵਾਲਾ ਹਾਈਡ੍ਰੋਲਿਕ।
ਹਾਂ, ਉਹ ਹਾਈਡ੍ਰੋਲਿਕ ਤੇਲ ਵਾਸਤੇ ਜੀ।
ਫਿਰ ਆਹ ਬੈਟਰੀਆਂ ਬੂਟਰੀਆਂ ਵਾਲੇ ਪਾਸਿਓਂ ਤੂੰ ਦੇਖ ਕਿੱਡਾ ਸੁਨੱਖਾ ਕੰਮ ਕੀਤਾ ਹੈ।
ਇਹ ਬੈਟਰੀ ਬਾਕਸ ਹੈ ਜੀ। ਹਾਂਜੀ,
ਡਰਾਈਵਰ ਵੈਸੇ ਵੀ ਸਪਰੇਅ ਤੋਂ ਦੂਰ ਆ
ਹਾਂ, ਵੈਸੇ ਇਹ ਸਪਰੇਅ ਤੋਂ ਨਾ ਕਾਫੀ ਦੂਰ, ਤਕਰੀਬਨ ਦਸ ਦਸ ਫੁੱਟ ਪਿੱਛੇ, ਅੱਠ ਅੱਠ ਦਸ ਫੁੱਟ ਸਪਰੇਅ ਜਿੱਥੇ ਹੋ ਰਹੀ ਉਦੋਂ ਡਰਾਈਵਰ ਪਿੱਛੇ ਬੈਠਾ, ਕੈਬਨ ਵੀ ਬਣਿਆ ਤੇ ਉਹ ਪੂਰੀ ਡਰਾਈਵਰ ਦੀ ਪੂਰੀ ਸੇਫਟੀ ਆ ਮਸ਼ੀਨ 'ਚ।
ਜੀ। ਇੱਕ ਬਈ ਤੁਸੀਂ ਆਫ the record ਨਾ ਮੇਰੇ ਕੋਲੇ ਗੱਲ ਕਰਦੇ ਸੀ ਵੀ ਇਹਦੀ ਖਾਸ ਪਤਾ ਨਹੀਂ ਕੋਈ ਟਾਇਰਾਂ ਦੀ ਕੋਈ ਰੋਟੇਸ਼ਨ ਦੀ ਗੱਲ ਕਰਦੇ ਸੀ, ਪਤਾ ਨਹੀਂ ਚੱਲਣ ਦੀ ਗੱਲ ਕਰਦੇ ਸੀ, ਇਹਦੇ ਕੀ ਖਾਸ ਆ ਜੀ?
ਹਾਂਜੀ, ਇਹਦੇ 'ਚ ਨਾ ਜੀ ਜਿਹੜੇ ਟਾਇਰ ਆ, ਮਤਲਬ ਕਿ ਇਹ ਚਾਰੇ ਟਾਇਰ ਹੀ ਇਹਦੇ ਘੁੰਮਦੇ ਆ, ਚਾਰੇ ਟਾਇਰ ਹੀ ਟਰਨ ਹੁੰਦੇ ਆ ਤੇ ਚਾਰੇ ਟਾਇਰਾਂ ਦੀ ਇਹਦੀ ਖਿਚਾਈ ਆ।
ਜੀ ਹਾਂ ਹਾਂਜੀ ਹਾਂਜੀ
ਇਹਦਾ ਆਪਾਂ ਨੂੰ ਪਤਾ ਹੀ ਆ ਸਾਰੇ ਮਸ਼ੀਨਾਂ ਦਾ। ਬਟ ਇਹਦੇ 'ਚ ਨਾ ਖਾਸ ਖੂਬੀ ਮਸ਼ੀਨ 'ਚ ਇਹ ਹੈ ਵੀ ਜਦੋਂ ਆਪਾਂ ਰੋਡ ਤੇ ਲੈ ਕੇ ਜਾਣਾ ਇਹਨੂੰ, ਰੋਡ ਤੇ ਇਕੱਲੇ ਆਪਾਂ ਮੂਹਰਲੇ ਟਾਇਰ ਟਰਨ ਹੁੰਦੇ ਕਰ ਸਕਦੇ ਆ ਸਿਰਫ ਇੱਕ ਬਟਨ ਤੇ।
ਜੀ ਜੀ ਅੱਛਾ, ਹਾਂਜੀ
ਤੁਸੀਂ ਬਟਨ ਨੱਪੋ, ਪਿਛਲੇ ਟਾਇਰ ਆਪਣੇ ਸਿੱਧੇ ਰਹਿਣਗੇ, ਮੂਹਰਲੇ ਟਾਇਰਾਂ ਤੋਂ ਕਟਾਈ ਹੋਊਗੀ ਇਕੱਲਿਆਂ ਤੋਂ।
ਜੀ
ਕਿਉਂਕਿ
ਠੀਕ ਹੈ ਠੀਕ ਹੈ, ਉਹ ਉਦੋਂ ਨਹੀਂ ਚਾਰੇ ਕਰਨਗੇ।
ਹਾਂ, ਤੁਸੀਂ ਇਹ ਭਾਵੇਂ ਅ, ਚਾਰੇ ਕਰਨੇ ਆ ਤਾਂ ਇੱਕ ਬਟਨ ਨੱਪੋ, ਦੂਜਾ ਨੱਪੋ ਤੇ ਇਕੱਲੇ ਮੂਹਰਲੇ ਹੋ ਜਾਣਗੇ।
ਠੀਕ ਹੈ ਠੀਕ ਹੈ।
ਹਾਂਜੀ,
ਅੱਛਾ, ਜਦੋਂ ਜਦੋਂ ਸੜਕ ਤੇ ਜਾਊਗੀ ਉਦੋਂ ਆਮ ਗੱਡੀ ਵਾਂਗੂ ਚੱਲੂਗੀ,
ਉਦੋਂ ਆਮ ਗੱਡੀ ਵਾਂਗੂ, ਕਿਉਂਕਿ ਨਾ ਸੜਕ ਤੇ ਜਦੋਂ ਇਹ- ਇਹਦੀ ਮਸ਼ੀਨ ਦੀ ਸਪੀਡ ਬਹੁਤ ਆ, ਮਸ਼ੀਨ ਦੀ ਸਪੀਡ ਇਹਦੀ ਪੱਚੀ ਦੀ ਆ, ਸਾਰੀਆਂ ਮਸ਼ੀਨਾਂ ਨਾਲੋਂ ਜ਼ਿਆਦਾ ਮਸ਼ੀਨ ਦੀ ਸਪੀਡ ਆ।
ਭਲੇ ਭੁਲੇਖਾ ਜਿਹਾ ਬਹੁਤ ਪਾਉਂਦੀ ਆ। ਹਾਂ ਹੂੰ
ਜਦੋਂ ਪੱਚੀ ਦੀ ਸਪੀਡ ਤੇ ਮੰਨ ਲਓ ਆਪਾਂ ਚਾਰੇ ਟਾਇਰ ਜਦੋਂ ਘੁੰਮ ਗਏ, ਉਹਨੇ ਇੱਕ ਯਕਦਮ ਘੁੰਮ ਜਾਣਾ।
ਉਹ ਹਾਂ, ਪਲਟ ਜਾਣਾ ਇਹਨੇ, ਭੁੰਡੇ ਜਿਹੇ ਨੇ ਟੇਢਾ ਡਿੱਗ ਪੈਣਾ।
ਹਾਂਜੀ, ਤਾਂ ਇਹਦੇ ਇਹਨਾਂ ਨੇ ਫੰਕਸ਼ਨ ਦਿੱਤਾ ਵੀ ਆਪਾਂ ਇਕੱਲੇ ਮੂਹਰਲੇ ਟਾਇਰਾਂ ਤੋਂ ਕਚਾ- ਕਟਾਈ ਵੀ ਕਰ ਸਕਦੇ ਹਾਂ।
ਹਾਂ ਹੂੰ ਹੂੰ
ਇਹ ਨਾ ਜੀ ਬਣਿਆ ਤਣਿਆ ਟਰੈਕਟਰ ਹੀ ਆ। ਇਹਦੇ 'ਚ ਇਹ ਇਹਨਾਂ ਨੇ ਕੀ ਕੀਤਾ ਵੀ ਮਸ਼ੀਨ ਦੇ ਵਿੱਚ ਨਾ ਇਹ ਇਹ ਮਸ਼ੀਨਾਂ 'ਚ ਸਾਰਿਆਂ 'ਚ ਨਾ ਹਾਈਡਰੋਸਟੈਟਿਕ ਪੰਪ ਲੱਗੇ ਹੋਏ ਸੀ ਪਹਿਲਾਂ।
ਜੀ ਹਾਂ ਹਾਂਜੀ ਹਾਂਜੀ
ਹਾਈਡਰੋ ਪਹਿਲਾਂ ਇੰਜਨ ਤੋਂ ਪਾਵਰ ਮਿਲਦੀ ਸੀ ਪੰਪ ਨੂੰ, ਪੰਪ ਜਿਹੜਾ ਅੱਗੇ ਮੁੜ ਕੇ ਨਾ ਅੱਗੇ ਜਾ ਕੇ ਉਹਦੇ 'ਚ ਕਮੀ ਕੀ ਸੀ ਵੀ ਇੱਕ ਤਾਂ ਉਹਦੀ ਸਪੀਡ ਸਲੋ ਹੋ ਗਈ ਰੋਡ ਤੇ, ਸਪੀਡ ਸਲੋ ਹੋ ਗਈ।
ਜੀ। ਪੰਪ ਟਾਇਰਾਂ ਨੂੰ ਰੋਟੇਟ ਕਰਦਾ ਸੀ। ਜੀ ਜੀ ਜੀ
ਦੋ ਨੰਬਰ ਵੀ ਜਦੋਂ ਕਿਤੇ ਮਾੜੀ ਮੋਟੀ ਮਸ਼ੀਨ ਨੂੰ ਜ਼ੋਰ ਲਾਉਣਾ ਪੈਂਦਾ ਚੜ੍ਹਾਈ ਤੇ, ਉਦੋਂ ਉਦੋਂ ਰੁਕਦੀ ਸੀ।
ਉਹ ਉਦੋਂ ਖੜ ਜਾਂਦਾ ਸੀ।
ਇਹ ਮਸ਼ੀਨ ਨੇ ਮੰਨ ਲਓ ਇੰਜਨ ਦਾ ਗੇੜਾ ਪਿਆ ਨਾ, ਜਿੰਨਾ ਇੰਜਨ ਦਾ ਗੇੜਾ ਪਿਆ ਟਾਇਰ ਪਊਗਾ।
ਹੂੰ ਉਹ ਟਾਇਰ ਨੂੰ ਪਊਗਾ।
ਸਿੱਧੀ ਜਿਹੜੀ ਮਤਲਬ ਕਿ ਜਿਹੜੀ ਫੋਰਸ ਹੈ ਇੱਥੋਂ ਟਰਾਂਸਫਰ ਟਾਇਰਾਂ ਤੇ ਆਉਂਦੀ ਹੈ।
ਹੂੰ ਜੀ
ਫਿਰ ਇਹਦੇ ਜਿਹੜੇ ਗੇਅਰ ਆ, ਆਮ ਗੇਅਰਾਂ ਵਾਂਗੂ ਜਿਵੇਂ ਟਰੈਕਟਰ ਦੇ ਸਾਈਡ ਗੇਅਰ ਆ, ਉਵੇਂ ਸਾਈਡ ਗੇਅਰ ਦਿੱਤੇ ਆ,
ਜੀ ਜੀ ਜੀ।
ਹਾਈ ਲੋ ਐਂਡ ਦੂਜੇ ਆਪਣਾ ਸਪੀਡਾਂ ਜਿਹੜੀਆਂ, ਇੱਕ ਮਤਲਬ ਕਿ ਪਹਿਲਾ ਗੇਅਰ, ਦੂਜਾ ਗੇਅਰ, ਇਹਦੀਆਂ ਤਕਰੀਬਨ ਅੱਠ ਸਪੀਡਾਂ ਮਸ਼ੀਨ ਦੀਆਂ ਤੇ ਹਾਈ ਲੋ ਵੀ ਹੈਗਾ।
ਅੱਛਾ ਅੱਛਾ ਜੀ
ਮਤਲਬ ਕਿ ਬਣਿਆ ਤਾਂ ਨਾ, ਕਿਉਂਕਿ ਨਾ ਟਰੈਕਟਰ ਹਰੇਕ ਨੇ ਆਪਣੇ ਦੇ ਬੱਚੇ ਬੱਚੇ ਨੇ ਟਰੈਕਟਰ ਚਲਾਏ ਹੋਏ ਆ।
ਜੀ
ਟਰੈਕਟਰ ਚਲਾਉਣਾ ਆਸਾਨ ਹੈ, ਇਹ ਮਸ਼ੀਨ ਚਲਾਉਣੀ ਔਖੀ ਸੀ। ਇਹ ਮਸ਼ੀਨ ਹੁਣ ਨਾ ਮਤਲਬ ਕਿ ਇੰਨੀ ਕੁ ਸੌਖੀ ਆ, ਸਾਈਡ ਗੇਅਰ ਆ ਤੇ ਅੱਗੇ ਮਤਲਬ ਕਿ ਸਟੀਅਰਿੰਗ ਵੀਲ ਆ, ਜਿਵੇਂ ਆਪਾਂ ਟਰੈਕਟਰ ਚਲਾਉਣੇ ਆ ਉਹੀ ਸਾਰਾ ਸਿਸਟਮ ਆ ਤੇ ਕੰਟਰੋਲ ਸਾਰੇ ਡਰਾਈਵਰ ਦੇ ਕੋਲੇ ਆ।
ਜੀ। ਹਾਂ, ਕੋਲੇ ਹੀ ਆ।
ਪਿਛਲਾ ਹਾਂਜੀ, ਆ ਬੂਮ ਇੱਥੋਂ ਇਹ ਇਹਨਾਂ ਲੀਵਰਾਂ ਤੋਂ ਆਪਰੇਟ ਹੋ ਜਾਣਾ। ਜਿਹੜਾ ਪਿਛਲਾ ਸਪਰੈਡਰ ਲਾਇਆ, ਇਹ ਇਹਨੂੰ ਵੀ ਸਪਰੈਡਰ ਸਟੀਲ ਦਾ ਹੀ ਲਾਇਆ ਜੀ ਪਿੱਛੇ, ਉਹ ਵੀ ਅਪ ਡਾਊਨ ਹੁੰਦਾ।
ਜੀ ਜੀ ਜੀ। ਉਹ ਉਹ ਅਪ ਡਾਊਨ ਵੀ ਹੁੰਦਾ ਤੇ ਉਹ ਸਪਰੈਡਰ ਉਹ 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 ਹਾਈਡਰੋਸਟੈਟਿਕ ਆ, ਇਹ ਹਾਈਡਰੋਸਟੈਟਿਕ ਆ।
ਹਾਂਜੀ ਹਾਂਜੀ, ਇਹ ਹਾਈਡਰੋਸਟੈਟਿਕ, ਇਹ ਹਾਈਡਰੋਸਟੈਟਿਕ ਕਿਉਂਕਿ ਨਾ ਇਹ ਮੂਵੇਬਲ ਆ ਨਾ, ਮੂਵੇਬਲ ਹੋਣ ਕਰਕੇ ਇਹਨੂੰ ਕੋਈ ਸ਼ਾਫਟ ਨਹੀਂ ਕੰਮ ਕਰ ਸਕਦੀ ਗੀ, ਇਹ ਉਹਦੇ ਨਾਲ ਪਾਈਪਾਂ ਦਾ ਅਪ ਡਾਊਨ ਹੋ ਜਾਂਦੀਆਂ।
ਜੀ ਜੀ ਜੀ। ਅਬੀ ਜੇ ਰੇਹ ਪਾਉਣਾ ਤਾਂ ਇਹਨੂੰ ਨੀਵਾਂ ਕਰ ਲਓ, ਤੇ
ਹਾਂਜੀ, ਰੇਹ ਪਾ ਪਾਉਣ ਲੱਗੇ ਨੀਵਾਂ ਕਰ ਲਓ, ਉਦੋਂ ਬਾਅਦ ਤਾਂ ਚੱਕ ਕੇ ਇਹਨੂੰ ਆਪਰੇਟ ਕਰ ਲਓ।
ਹੂੰ ਤੇ ਜੇ ਬਾਈ ਚਾਂਸ ਖੁੱਬ ਖੱਬ ਕੇ ਵੀ ਗਿਆ ਤੇ ਉਦੋਂ ਇਹਦੇ ਥੱਲੇ ਲਾ ਕੇ ਤੇ ਭਾਵੇਂ ਇਹਦੇ ਨਾਲ ਹੀ ਕੱਢ ਲਓ।
ਹਾਂਜੀ ਹਾਂਜੀ ਹਾਂ, ਡਈਆਂ ਨਾਲ ਤੇ ਦਿੰਦੇ ਆ ਜੀ, ਥੱਲੇ ਉਹਦੇ ਪਾਈਪ ਪਾਇਆ ਕਿਤੇ ਉਹ ਚੱਕੇ ਜਾਂਦੀ ਮਸ਼ੀਨ ਸਾਰੀ,
ਹਾਂ ਹਾਂ, ਵੀ ਜੇ ਬਾਈ ਚਾਂਸ ਖੁੱਬ ਗਿਆ ਤਾਂ ਖੁੱਬ ਖੁੱਬੀ ਕੱਢਣ ਵਾਸਤੇ ਵੀ ਆ।
ਉਹਦੇ ਵਾਸਤੇ ਵੀ ਹੈ ਜੀ।
ਮਤਲਬ ਮੇਨ ਗੱਲ ਇਹ ਹੈ ਵੀ ਖੁੱਬੀ ਕੱਢਣ ਵਾਸਤੇ ਵੀ ਹੈਗਾ।
ਹੂੰ ਹੂੰ ਹੂੰ
ਤੇ ਇਧਰਲੇ ਪਾਸੇ ਹਰਜੀਤ ਬਾਈ ਆਪਾਂ ਆਹ ਕਿੰਨੇ ਤਰ੍ਹਾਂ ਦੀਆਂ ਬਣਦੀਆਂ ਆਪਣੇ ਕੋਲੇ ਜਿਹੜੇ ਸਪਰੇਅ ਪੰਪ ਆ?
ਇਹ ਨਾ ਜੀ ਆਪਣੇ ਸਪਰੇਅ ਪੰਪ ਆਪਣੇ ਕੋਲੇ ਜੀ ਦੋ ਸੌ ਲੀਟਰ ਤੋਂ ਲੈ ਕੇ ਆਪਣੇ ਕੋਲ ਤਿੰਨ ਹਜ਼ਾਰ ਲੀਟਰ ਤੱਕ ਸਾਰੇ ਸਪਰੇਅ ਪੰਪ ਹੁੰਦੇ ਆ ਜੀ।
ਜੀ। ਇਹ ਬਾਗਾਂ ਬੂਗਾਂ ਵਾਲੇ ਪਾਸੇ ਸਾਰੇ ਜਾਂਦੇ ਆ ਕਿਤੇ?
ਹਾਂ, ਬਾਗਾਂ ਤੇ ਵੀ, ਹਾਰਟੀਕਲਚਰ ਵਾਸਤੇ ਵੀ ਤੇ ਖੇਤੀਬਾੜੀ ਵਾਸਤੇ ਵੀ।
ਜਿਹੜਾ ਆਹ ਆਹ ਇਹਦੀ ਟੈਂਕੀ ਕਾਲੀ ਆ, ਇਹ ਕਾਲੀ ਟੈਂਕੀ ਤੇ ਚਿੱਟੀ ਟੈਂਕੀ ਦਾ ਕੋਈ ਰੇਟ ਪਿੱਛੇ ਫਰਕ ਆ ਜਾਂ ਕੋਈ ਕੁਆਲਿਟੀ ਪਿੱਛੇ ਫਰਕ ਆ?
ਨਹੀਂ, ਰੇਟ ਸੇਮ ਹੈ ਜੀ, ਰੇਟ ਸੇਮ ਹੈ ਇਹਦਾ, ਸਿਰਫ ਇਹਦਾ ਕੁਆਲਿਟੀ ਵੀ ਸੇਮ ਆ।
ਹਾਂਜੀ ਹਾਂ
ਪਲਾਸਟਿਕ ਦਾ ਦਾਣਾ ਜਿਹੜਾ ਪੋਲੀਇਥੀਲੀਨ ਹੈ ਇਹਦਾ ਉਹੀ ਹੈ ਸਾਰਾ ਐਗਰੋ ਕੈਮੀਕਲ ਗ੍ਰੇਡ ਦਾ, ਸਿਰਫ ਕਲਰ ਦਾ ਫਰਕ ਹੈ ਜੀ।
ਜੀ। ਤੇ ਇਹਦੇ ਯਾਰ ਪਾਣੀ ਦਾ ਨਹੀਂ ਪਤਾ ਲੱਗਦਾ ਹੋਣਾ, ਚਿੱਟੀ 'ਚ ਪਾਣੀ ਦਾ ਪਤਾ ਲੱਗ ਜਾਂਦਾ।
ਹਾਂ, ਪਾਣੀ ਦਾ ਪਤਾ ਲੱਗ ਜਾਂਦਾ ਜੀ, ਪਾਣੀ ਦਾ ਤਾਂ ਪਤਾ ਲੱਗ ਜਾਂਦਾ, ਬਟ ਇਹ ਨਾ ਟਾਈਮ ਪਾ ਕੇ ਜਿਵੇਂ ਹੈ ਜੀ, ਜਿਵੇਂ ਸਪਰੇਅ ਕਰਦੇ ਕਰਦੇ ਆ ਉਹਦਾ ਜਿਹੜਾ ਵਾਈਟ ਉਹ ਉਹ ਵੀ ਮਤਲਬ ਕਿ ਕਲਰਫੁੱਲ ਹੀ ਹੋ ਜਾਂਦੀ ਹੈ ਟੈਂਕ ਦਵਾਈ ਨਾਲ।
ਹੂੰ ਜੀ। ਹਾਂ, ਉਹ ਵੀ ਉਵੇਂ ਹੋ ਜਾਂਦਾ ਇਹਦੇ, ਇਸੇ ਕਰਕੇ ਆਪਾਂ ਗੇਜ ਲਾਤੀ ਹੈ ਵੀ ਗੇਜ ਲਾਤੀ ਆ।
ਹਾਂਜੀ ਹਾਂ ਹਾਂ, ਗੇਜ ਲਾਤੀ ਸਾਈਡ ਤੇ ਆਪਾਂ ਇਹਦੇ।
ਦੇਖ ਇਧਰਲੇ ਪਾਸੇ ਪਤਾ ਲੱਗਦਾ ਰਹੂਗਾ ਇਹਦੇ ਵਿੱਚ ਵੀ ਵੀ ਕਿੰਨੇ ਲੀਟਰ ਰਹਿ ਗਿਆ, ਦੋ ਸੌ ਲੀਟਰ ਰਹਿ ਗਿਆ, ਸੌ ਰਹਿ ਗਿਆ, ਇਹਦੇ ਇਹਦੇ ਵੀ ਪਤਾ ਲੱਗੂਗਾ ਵੀ ਇਹਦੇ ਆਉਣ ਵਾਲੇ ਸਮੇਂ 'ਚ ਜੇ ਆਪਣੇ ਇਹਦਾ ਪੈਪ ਦਾ ਰੰਗ ਖਰਾਬ ਹੋ ਗਿਆ ਤਾਂ ਪੈਪ ਦਾ ਰੰਗ ਬਦਲ ਦੂ, ਪੈਪ ਇੰਨੀ ਕੁ ਪੈਪ ਬਦਲ ਦੂ।
ਹਾਂ ਹਾਂ, ਬਿਲਕੁਲ ਪਤਾ ਲੱਗੂਗਾ ਜੀ, ਪੈਪ ਚੇਂਜ ਹੋ ਜਾਂਦਾ ਜੀ। ਹਾਂਜੀ, ਫਿਰ ਨਾ ਜੀ ਇਹਦੇ 'ਚ ਜਿਹੜਾ ਬੂਮ ਜਿਹੜਾ ਆਪਣਾ ਇਹ ਸਪਰੇਅ ਪੰਪ, ਚਲੋ ਆਪਾਂ ਪਹਿਲਾਂ ਇਹਦੇ ਕੋਲ ਖੜ ਗਏ, ਇਹਦਾ ਜਿਹੜਾ ਬੂਮ ਆ ਨਾ ਜੀ, ਇਹ ਬੂਮ ਕੈਂਚੀ ਟਾਈਪ ਆ, ਮਤਲਬ ਕਿ ਆ ਜਿਹੜੀ ਨਾ ਪੂਰੀ ਜਿਵੇਂ ਆਪਾਂ ਜਿਵੇਂ ਡਾਟ ਲੱਗੀ ਹੁੰਦੀ ਸੀ।
ਜੀ ਜੀ। ਉਹ ਉਹ ਨਹੀਂ ਖੜਾ, ਉਹ ਨਹੀਂ ਖੜਾ, ਆ ਨਹੀਂ ਖੜਾ, ਆਹਾ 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 ਆਹਾ।
ਹਾਂ, ਉਹ ਤੇ ਦੇਖ ਲੈਂਦੇ। ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ ਉਹ ਉਹ ਉਵੇਂ ਇਕੱਠਾ ਹੋਇਆ ਖੜਾ ਆ, ਖੋਲਿਆ ਹੋਇਆ?
ਹਾਂ, ਇਹ ਖੋਲਿਆ ਹੋਇਆ ਜੀ।
ਇਹ ਪੂਰਾ ਖੋਲਿਆ ਹੋਇਆ ਕਿ ਅੱਧਾ ਖੋਲਿਆ ਹੋਇਆ ਹਜੇ?
ਨਹੀਂ, ਅੱਧਾ ਖੋਲਿਆ, ਇੱਕ ਪਾਰਟ ਹਜੇ ਹੋਰ ਖੋਲਣਾ ਜੀ ਇਹਦਾ।
ਇਹਨੂੰ ਚੱਕਾਂ ਮੈਂ?
ਹਾਂਜੀ।
ਕਿਵੇਂ ਚੱਕਿਆ ਜਾਊਗਾ ਇਹ? ਇਹ ਬੰਦ ਆਓ ਉਸ ਆਹ ਦੇਖੋ, ਇਹ ਕਿੱਡਾ ਵੱਡਾ ਬਣ ਗਿਆ ਇਹ। ਹਜੇ ਇੰਨਾ ਹੀ ਉਧਰ ਆ।
ਹਾਂ, ਇਹਨਾਂ ਹੀ ਉਧਰ ਆ ਜੀ ਦੂਜੀ ਸਾਈਡ ਤੇ।
ਇਹਦਾ ਮੈਂ ਨਾ ਹੋਊ ਹਰਜੀਤ ਭਾਈ ਪੰਜਾਹ ਫੁੱਟ,
ਹਾਂਜੀ, ਇਹ ਪੰਜਾਹ ਫੁੱਟ ਤੋਂ ਪਲੱਸ ਸਪਰੇਅ ਕਰ ਦਿੰਦਾ ਜੀ ਇਹ, ਕਿੱਲੇ 'ਚ ਚਾਰ ਗੇੜੇ ਆਉਂਦੇ ਆ।
ਤੇ ਇਹਦਾ ਇੱਕ ਪੰਗਾ ਦਰਖਤ ਦਰੁਖਤ ਚ ਫਸ ਕੇ ਟੁੱਟੂ ਅਣਜਾਣ ਬੰਦੇ ਤੋਂ ਕਿ ਨਹੀਂ ਟੁੱਟਦਾ?
ਹਾਂ, ਇਹਦੇ 'ਚ ਆਇਆ ਜੀ ਇਹ ਇਹ ਜੇ ਮੰਨ ਲਓ ਖੰਭਾ ਜਾਂ ਦਰਖਤ ਆ, ਇਹਨੇ ਆਪਦੇ ਆਪ ਪਿੱਛੇ ਆ ਜਾਣਾ।
ਹਾਂ,
ਤੁਸੀਂ ਆਰਾਮ ਨਾਲ, ਇਕੱਲਾ ਬੰਦਾ, ਇਹਨੂੰ ਪਿਛਾਂਹ ਕਰਨ ਦੀ ਲੋੜ ਨਹੀਂ, ਇਹਨੇ ਆਪਦੀ ਆਪਦੀ ਪੋਜੀਸ਼ਨ ਤੇ ਫੇਰ ਆ ਜਾਣਾ, ਦੇਖੋ।
ਮੈਂ ਸਮਝ ਗਿਆ ਵੀ ਅਕਸਰ ਜਦੋਂ ਇਕੱਠਾ ਕੀਤਾ ਉਦੋਂ ਵੀ ਤਾਂ ਕੀਤਾ ਹੀ ਐ, ਤੇ ਇਕੱਠਾ ਇਕੱਠਾ ਹੋ ਜੂ ਤਾਂ ਫੇਰ ਖੁੱਲ ਜੂ।
ਹਾਂ, ਉਦੋਂ ਵੀ ਕੀਤਾ ਜੀ। ਹਾਂਜੀ, ਬਾਕੀ ਨਾ ਆਪਣਾ ਸੁਖਜਿੰਦਰ ਜੀ, ਇਹਦੇ ਮੇਨ ਜਿਹੜੀ ਨਾ ਦੇਖਣ ਵਾਲੀ ਚੀਜ਼ ਆ, ਆਹ ਨੋਜ਼ਲ ਆ ਜੀ।
ਜੀ
ਸਭ ਤੋਂ ਜ਼ਿਆਦਾ ਇਹਦਾ ਇੰਪੋਰਟੈਂਟ ਪਾਰਟ ਆ ਜਿਹੜਾ, ਉਹ ਨੋਜ਼ਲ ਆ।
ਜੀ, ਅੱਛਾ ਜੀ।
ਹਾਂਜੀ, ਇਹਦੇ 'ਚ ਨਾ ਨੋਜ਼ਲ ਮੈਂ ਤੁਹਾਨੂੰ ਅੰਦਰ ਦਿਖਾ ਦੂੰਗਾ ਆਫਿਸ 'ਚ ਵੀ।
ਹੂੰ ਜੀ
ਜਿਹੜੀ ਨੋਜ਼ਲ ਆ ਨਾ, ਇਹਦਾ ਜਿਹੜਾ ਸਾਈਜ਼ ਆ, ਇਹ ਸਾਈਜ਼ ਬਹੁਤ ਮੈਟਰ ਕਰਦਾ।
ਜੀ, ਅੱਛਾ
ਅਸੀਂ ਗਲਤੀ ਕਿੱਥੇ ਕਰਦੇ ਆ? ਆਹ ਜਿਹੜਾ ਸਾਈਜ਼ ਅੰਦਰਲਾ, ਇਹ ਆਪਾਂ ਇੱਕੀ ਐਮ ਐਮ ਜਾਂ ਅੱਧੀ ਇੰਚੀ ਸਾਈਜ਼ ਦੀ ਆਹ ਜਿਹੜੀ ਡਿਲੀਵਰੀ ਆ, ਇਹਨੂੰ ਲਾ ਦਿੰਦੇ ਆ।
ਜੀ, ਅੱਛਾ, ਹੂੰ,
ਉਹ ਕੀ ਕਰਦਾ ਵੀ ਐਂਡ ਪੁਆਇੰਟ ਤੱਕ ਜਾ ਕੇ, ਕਿਉਂਕਿ ਐਂਡ ਤੱਕ ਜਿਹੜਾ ਪ੍ਰੈਸ਼ਰ ਬਣਨਾ ਚਾਹੀਦਾ, ਘਟ ਜਾਂਦਾ,
ਉਹਦਾ ਪ੍ਰੈਸ਼ਰ ਘਟ ਜਾਂਦਾ। ਪਹਿਲਾਂ ਵਾਲੀਆਂ ਨਿਊਜ਼ਲਾਂ ਦਾ ਪ੍ਰੈਸ਼ਰ ਜ਼ਿਆਦਾ ਰਹਿ ਜਾਂਦਾ, ਮਗਰਲੀਆਂ ਤੱਕ ਹੌਲੀ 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 ਪਾਣੀ ਘਟੀ ਜਾਂਦਾ ਜੀ।
ਘਟ ਜਾਂਦਾ, ਪਾਣੀ ਘਟੀ ਜਾਂਦਾ। ਹਾਂ, ਇਹ ਦਿੱਕਤ ਪੈਂਦੀ ਹੈ। ਇਸ ਕਰਕੇ ਨਾ ਅਸੀਂ ਆਹ ਆਹ ਸਾਈਜ਼ ਆ ਜਿਹੜਾ ਪੌਣੀ ਇੰਚ ਕੀਤਾ ਜੀ, ਇਹਦਾ ਸਾਈਜ਼ ਪੌਣੀ ਇੰਚੀ ਆ।
ਅੱਛਾ ਜੀ
ਜਿਹੜੀ ਨੋਜ਼ਲ ਹੈ, ਇਹ ਟੀ ਜੈਟ ਕੰਪਨੀ, ਜਿਹੜੀ ਅਮਰੀਕਨ ਕੰਪਨੀ ਆ, ਤੁਸੀਂ ਗੂਗਲ ਤੇ ਵੀ ਸਰਚ ਕਰੋਗੇ, ਜਿਹੜੀ ਨੋਜ਼ਲ ਦੇ ਵਿੱਚ ਸਭ ਤੋਂ ਜਿਹੜੀ ਸਟੈਂਡਰਡ ਦੀ ਕੰਪਨੀ ਆ, ਉਹ ਨੋਜ਼ਲਾਂ ਲੱਗੀਆਂ ਹੋਈਆਂ ਜੀ ਇਹਦੇ 'ਚ ਟੋਟਲ।
ਜੀ, ਜੀ ਜੀ, ਹੂੰ।
ਇਹਦਾ ਅੱਗੇ ਵੀ ਮੈਂ ਦਿਖਾਉਣਾ ਤੁਹਾਨੂੰ ਇਹਦਾ।
ਇਹਦੇ ਨਾਲ ਬਾਈ ਗੰਨ ਵੀ ਦੇਤੀ
ਹਾਂਜੀ, ਕਈ ਨਾ ਮਤਲਬ ਕਿ ਕਿਸਾਨ ਵੀਰ ਡਿਮਾਂਡ ਕਰਦੇ ਆ ਵੀ ਮਤਲਬ ਕਿ ਕਈ ਜਗ੍ਹਾ ਤੇ ਸਾਨੂੰ ਅਸੀਂ ਆਹ ਗੰਨ ਯੂਜ਼ ਕਰਨੀ ਵੀ ਆਟੋਮੈਟਿਕ ਜਿਹੜੀ ਗੰਨ ਘੁੰਮੀ ਜਾਵੇ ਤੇ ਸਪਰੇਅ ਹੋਈ ਜਾਵੇ, ਉਹ ਨਾਲ ਗੰਨਾਂ ਵੀ ਅਸੀਂ ਐਡ ਕੀਤੀਆਂ ਇਹਦੇ ਨਾਲ।
ਜੀ। ਅੱਛਾ ਅੱਛਾ
ਇਹ ਜਦੋਂ ਆਹ ਬੂਮ ਇਕੱਠਾ ਹੋ ਜਾਂਦਾ, ਇਹ ਗੰਨਾਂ ਖੁੱਲ੍ਹ ਜਾਂਦੀਆਂ, ਗੰਨਾਂ ਆਪਦੇ ਆਪ ਰੋਟੇਟ ਹੋਈ
ਅੱਛਾ ਜੀ,
ਉਹ ਗੰਨਾ ਦੂਜੂ ਚੱਲ ਪੈਣਗੀਆਂ।
ਜਾਂਦੀਆਂ।
ਮਤਲਬ ਜਿਹੜਾ ਬੂਮ ਕੱਲੀਆਂ ਗੰਨਾਂ ਵਾਲਾ, ਇਹ ਉਹ ਵੀ ਕੰਮ ਦੇਊਗਾ, ਇਹ ਆ ਵੀ ਕੰਮ ਦੇਊਗਾ।
ਇਹ ਵੀ ਕੰਮ ਕਰੂਗਾ।
ਜੇ ਕਿਸੇ ਜ਼ਿਮੀਂਦਾਰ ਨੇ ਇਹਨਾਂ ਤੋਂ ਹੀ ਕੰਮ ਲੈਣਾ ਤਾਂ ਇਹ ਵੀ ਲੈ ਸਕਦੇ ਆ, ਜੇ ਉਹ ਤੋਂ ਕੰਮ ਲੈਣਾ ਉਹ ਤੋਂ ਵੀ ਲੈ ਸਕਦੇ।
ਹਾਂ, ਕੱਲਾ ਹਾਂ, ਜੇ ਬੂਮ ਚਲਾਉਣਾ
ਹੂੰ, ਫਿਰ ਇਹ ਐਵੇਂ ਬਣ ਜੂ, ਫਿਰ ਆ ਆ ਚੀਜ਼ ਬਣ ਜੂਗੀ।
ਹਾਂ ਉਹ ਚੀਜ਼, ਹਾਂ, ਇੱਦਾਂ ਬਣ ਜਾਊ।
ਵਾਹ ਬਰੀਤ, ਫਿਰ ਆ ਚੀਜ਼ ਬਣ ਜੂਗੀ।
ਹਾਂਜੀ ਹਾਂਜੀ
ਠੀਕ ਆ ਬਾਈ ਜੀ, ਤੁਸੀਂ ਇੱਕ ਨਿਊਜ਼ਲ ਬਾਰੇ ਗੱਲ ਕਰਦੇ ਸੀ, ਮੈਂ ਉਹ ਗੱਲ ਨੂੰ ਦਿੱਤਾ ਕੱਟ, ਪਰ ਉਹ ਗੱਲ ਮੇਰੇ ਦਿਮਾਗ 'ਚ ਫਸੀ ਵੀ ਹੈ।
ਹਾਂਜੀ ਹਾਂਜੀ,
ਉਹ ਕੀ ਦੱਸਣ ਲੱਗੇ ਸੀ? ਕੋਈ ਗੱਲ ਕੰਮ ਦੀ ਦੱਸਣ ਲੱਗੇ ਸੀ?
ਉਹਦੀ ਮੈਂ ਨੋਜ਼ਲ ਲਿਆਉਣਾ।
ਲਿਓ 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 ਜੀ।
ਆਹ ਦੇਖੋ ਸੁਖਜਿੰਦਰ ਵੀਰੇ, ਜਿਹੜੀ ਆਹ ਨੋਜ਼ਲ ਹੈ, ਇਹਦਾ ਇਹਦੀ ਇਹਦੀ ਪਾਈਪ ਲੱਗਣੀ ਜਿਹੜੀ ਇਹਨੂੰ, ਉਹਦਾ ਸਾਈਜ਼ ਦੇਖੋ ਤੇ ਇਹਦਾ ਇਹਦਾ ਸਾਈਜ਼ ਦੇਖੋ।
ਹਾਂ, ਇਹਦਾ ਇਹਦੇ 'ਚ ਤਾਂ ਹੁਣ ਅੱਧੇ ਇੰਚ ਵਾਲੀ ਪਊਗੀ, ਇਹਦੇ 'ਚ ਤਾਂ ਇਹਦੇ 'ਚ ਪੌਣੀ ਇੰਚ ਪਊਗੀ
ਹਾਂਜੀ, ਇਹਦੇ 'ਚ ਪੌਣੀ ਇੰਚ ਪਊਗੀ। ਹਾਂਜੀ, ਪੌਣੀ ਇੰਚੀ ਪੈਣ ਕਰਕੇ ਨਾ ਇੱਕ ਪਾਈਪ ਹੈਵੀ ਲਾਈ ਦੀ ਆ ਵੀ ਐਂਡ ਤੱਕ ਜਿਹੜਾ ਨਾ ਐਂਡ ਪੁਆਇੰਟ ਤੱਕ ਜਿਹੜਾ ਪ੍ਰੈਸ਼ਰ ਉਹ ਪੂਰਾ ਬਰਕਰਾਰ ਰਹੂਗਾ।
ਜੀ, ਪੂਰਾ ਰਵੇ
ਸਾਰੀ ਸਾਰੇ ਬੂਮ ਦੀ ਨਾ ਯੂਨੀਫਾਰਮਿਟੀ ਜਿਹੜੀ ਆ ਉਹ ਪੂਰੀ ਰਹਿਣੀ ਆ।
ਜੀ ਜੀ।
ਹਾਂਜੀ, ਫਿਰ
ਤੇ ਹਰਜੀਤ ਭਾਈ, ਇੱਕ ਮੇਰੇ ਦਿਮਾਗ 'ਚ ਗੱਲ ਹੋਰ ਆਉਂਦੀ ਸੀ ਵੀ ਐਵੇਂ ਹੋ ਜਾਂਦਾ ਹੋਊਗਾ ਵੀ ਇੱਕ ਪਾਸੇ ਦਾ ਅਸੀਂ ਬੰਦ ਕਰ ਲਈਏ, ਦੂਜੇ ਇੱਕ ਪਾਸੇ ਦਾ ਚੱਲਦਾ ਰਵੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਆਹ ਕੰਟਰੋਲ ਵਾਲਾ ਜੀ ਇਹਦਾ, ਇਹਦੇ 'ਚ ਤਿੰਨ ਗੇਟ ਵਾਲਾ ਇਹਦੀ।
ਜੀ। ਹਾਂਜੀ
ਤੁਸੀਂ ਇਹ ਆਪਣਾ ਇੱਧਰ ਲੈਫਟ ਵਾਲਾ ਚਲਾਉਣਾ, ਲੈਫਟ ਵਾਲਾ ਚਲਾ ਲਓ, ਰਾਈਟ ਵਾਲਾ ਚਲਾ, ਸੈਂਟਰ ਵਾਲਾ ਤੇ ਰਾਈਟ ਵਾਲਾ, ਇਹ ਤੁਸੀਂ ਜਿਹੜਾ ਮਰਜ਼ੀ ਔਨ ਆਫ ਕਰ ਸਕਦੇ ਹੋ ਇਹਦੇ ਨਾਲ।
ਹਾਂਜੀ। ਵੀ ਜਿਵੇਂ ਮਤਲਬ ਕਿਸੇ ਸਿਰਿਆਂ ਸੁਰਿਆਂ ਤੇ ਵਾਪਸ ਮੋੜਨਾ, ਉਦੋਂ ਇੱਕ ਬੰਦਾ ਮੈਂ ਇੱਥੇ ਖੜਾ ਕਰ ਦਿਆਂ, ਜਿਹੜੇ ਬੰਦੇ ਨੂੰ ਮੈਂ ਕਿਹਾ ਹੋਵੇ ਵੀ ਜਦੋਂ ਮੈਂ ਮੋੜਨਾ ਉਦੋਂ ਅੰਦਰਲੇ ਪਾਸੇ ਦੂਰੀ ਸਪਰੇਅ ਨਾ ਹੋਵੇ ਕੱਖਾਂ ਕੁੱਖਾਂ ਵਾਲੀ ਗਈ ਰਹੀ ਹੈ ਨਾ, ਤਾਂ ਉਹ ਵੀ ਉਦੋਂ ਮੈਂ ਕਹਿ ਦਿਆਂ ਵੀ ਉਹ ਬੰਦ ਕਰ ਦੇ, ਤਾਂ ਉਹ ਉਧਰਲੇ ਪਾਸੇ ਵਾਲਾ ਬੰਦ ਕਰੀ ਜਾਊ।
ਹਾਂ ਹਾਂਜੀ ਹੂੰ ਹਾਂ ਹਾਂਜੀ ਹਾਂਜੀ ਹਾਂ ਹਾਂ ਬਿਲਕੁਲ ਹਾਂ। ਬਾਕੀ ਡਰਾਈਵਰ ਦਾ ਹੱਥ ਪਹੁੰਚਦਾ ਜੀ ਇੱਥੇ।
ਅੱਛਾ, ਡਰਾਈਵਰ ਦਾ।
ਹਾਂ, ਇਹ ਇਹਨਾਂ ਬਣਾਏ ਹੀ ਉਹ ਹਿਸਾਬ ਨਾਲ ਹੈ। ਹਾਂ, ਇਹ ਬੈਠੇ ਦਾ ਨਾ ਡਰਾਈਵਰ ਦਾ ਹੀ ਅਸੀਂ ਬਣਾਇਆ, ਕੰਪੈਕਟ ਮਾਡਲ ਹੈ ਜੀ, ਬਿਲਕੁਲ ਟਰੈਕਟਰ ਦੇ ਬਿਲਕੁਲ ਨਾਲ ਲੱਗ ਗਿਆ, ਜਮਾਂ ਨਾਲ ਲੱਗ ਜਾਣਾ ਜੀ।
ਹਾਂ, ਅੱਛਾ, ਜਮਾਂ ਹੀ ਨਾਲ ਲੱਗ ਜੂਗਾ।
ਨਾਲ ਹੋਣੇ ਕਰਕੇ ਇਹਦੇ ਇਹਦਾ ਲੈਫਟ ਤੇ ਲੋਡ ਵੀ ਨਹੀਂ ਪੈਂਦਾ ਪੰਪ ਦਾ, ਜਿੰਨਾ
ਅੱਛਾ, ਜਿਹੜਾ ਆਪਾਂ ਉਹ ਇੰਨਾ ਭਾਰਾ ਲਾਤਾ, ਉਹ ਇੰਨਾ ਨੇੜੇ ਕਰਕੇ ਉਹ ਵੀ ਉੱਥੇ ਹੀ ਕਰਤਾ ਕੰਮ, ਵੀ ਜਿਹੜਾ ਆਪਾਂ ਕਹਿ ਲਈਏ ਵੀ ਉਹ ਲੈਫਟ ਐ ਨਹੀਂ ਹੋਊਗਾ ਵੀ ਜਦੋਂ ਇਹਨੂੰ ਚੱਕਾਂਗੇ ਤਾਂ ਟਰੈਕਟਰ ਚੱਕਿਆ ਜਾਊ, ਉਹ ਜਮਾਂ ਨੇੜੇ ਆ ਗਿਆ
ਨੇੜੇ ਕਰਕੇ। ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ। ਹੂੰ ਹਾਂ, ਨਹੀਂ ਚੱਕਿਆ ਨਹੀਂ ਜਾਂਦਾ। ਉਸ ਤੋਂ ਬਾਅਦ ਆ ਆਪਣਾ ਜਿਹੜਾ ਇਹਨੂੰ ਕੰਟਰੋਲ ਕਰਨਾ ਪ੍ਰੈਸ਼ਰ, ਪ੍ਰੈਸ਼ਰ ਵੱਧ ਘੱਟ, ਉਹ ਵੀ ਡਰਾਈਵਰ ਨੇ ਮਤਲਬ ਕਿ ਬੈਠੇ ਨੇ ਸੀਟ ਤੇ ਬੈਠੇ ਨੇ, ਇਹਨੂੰ ਕੰਟਰੋਲ ਕਰ ਲੈਣਾ ਵੀ ਮੈਨੂੰ ਕਿੰਨਾ ਪ੍ਰੈਸ਼ਰ ਚਾਹੀਦਾ।
ਜੀ। ਸਹੀ ਹੈ ਜੀ। ਜੀ ਜੀ। ਵੀ ਜੇ ਪਾਣੀ ਜ਼ਿਆਦਾ ਪਾਉਣਾ ਜਾਂ ਧੁੰਦ ਜ਼ਿਆਦਾ ਬਣਾਉਣੀ ਆ ਤਾਂ ਹਿਸਾਬ ਦੀ ਬਣਾਉਣੀ ਆ, ਉਹ ਇੱਥੋਂ ਬਣ ਜੂਗੀ, ਇੱਥੋਂ ਬਣ ਜੂਗੀ
ਹਾਂ, ਇੱਥੋਂ ਬਣ ਜੂਗੀ। ਉਸ ਫਿਰ ਉਸ ਤੋਂ ਬਾਅਦ ਆ ਆ ਜਿਹੜਾ ਮਤਲਬ ਕਿ ਨਾ ਪੰਪ ਦੇ ਵਿੱਚ ਤਿੰਨ ਫਿਲਟਰ ਦਿੱਤੇ ਹੋਏ ਜੀ।
ਜੀ।
ਸਭ ਤੋਂ ਪਹਿਲਾ ਫਿਲਟਰ ਆ ਜਿਹੜਾ ਸਕਸ਼ਨ ਫਿਲਟਰ, ਟੈਂਕ ਦੀ ਜਿਹੜੀ ਮਾੜੀ ਮੋਟੀ ਟੈਂਕ ਦੇ ਵਿੱਚ ਗੰਦਗੀ ਆਉਂਦੀ ਉਹਨੇ ਉੱਥੇ ਰੋਕ ਲੈਣਾ ਜੀ ਪਹਿਲਾ।
ਉੱਥੇ ਰੋਕ ਲੈਣਾ ਜੀ।
ਉਸ ਤੋਂ ਬਾਅਦ ਆ ਗਿਆ ਪੰਪ ਦੇ ਵਿੱਚ ਪਾਣੀ ਆ ਗਿਆ, ਦਵਾਈ ਪੰਪ 'ਚ ਆ ਗਈ।
ਜੀ ਜੀ
ਮਤਲਬ ਕਿ ਪੰਪ ਦੇ ਵਿੱਚ ਇਹਦੇ 'ਚ ਰਬੜਾਂ ਹੁੰਦੀਆਂ, ਮਤਲਬ ਜੇ ਕਈ ਵਾਰੀ ਨਾ ਕੀ ਹੁੰਦਾ ਵੀ ਟਾਈਮ ਪਾ ਕੇ ਸਾਲ ਛੇ ਮਹੀਨੇ ਬਾਅਦ ਮਤਲਬ ਕਿ ਕਈ ਵਾਰੀ ਆਪਾਂ ਪੰਪ ਦੀ ਸਰਵਿਸ ਨਹੀਂ ਕਰਵਾਉਂਦੇ ਗੇ, ਇਹਦੀ ਰਬੜ ਥੋੜ੍ਹੀ ਬਹੁਤਾ ਰਬੜ ਦਾ ਵੀ ਕਚਰਾ ਭਰ ਕੇ ਨੋਜ਼ਲ 'ਚ ਨਾ ਜਾਵੇ, ਇਹਦੇ ਵਾਸਤੇ ਆ ਫਿਲਟਰ ਇੱਕ ਹੋਰ ਦਿੱਤਾ ਹੋਇਆ।
ਜੀ ਜੀ। ਅੱਛਾ ਜੀ, ਠੀਕ ਆ,
ਹਾਂਜੀ, ਉਹਨੇ ਜਿਹੜੀ ਪੰਪ ਦੀ ਮਾੜੀ ਮੋਟੀ ਗੰਦਗੀ ਆ ਇੱਥੇ ਰੁਕ ਜਾਣੀ ਆ।
ਠੀਕ ਹੈ ਜੀ।
ਇਸ ਤੋਂ ਬਾਅਦ ਕੰਟਰੋਲ ਵਾਲ ਨੇ ਜਿਹੜਾ ਸਾਰੇ ਪਾਸੇ ਡਿਸਟ੍ਰੀਬਿਊਟ ਸਹੀ ਇੱਕੋ ਇੱਕੋ ਜਿਹਾ ਕਰ ਦੇਣਾ।
ਵਾਹ ਵਾਹ
ਹਾਂਜੀ, ਉਸ ਤੋਂ ਬਾਅਦ ਜਿਹੜੀ ਨੋਜ਼ਲ ਹੈ, ਨੋਜ਼ਲ ਦੇ ਵਿੱਚ ਵੀ ਹਰੇਕ 'ਚ ਨੋਜ਼ਲ 'ਚ ਵੀ ਫਿਲਟਰ ਹੈ,
ਜੀ ਜੀ। ਅੱਛਾ, ਨਿਊਜ਼ਲ ਦੇ ਵਿੱਚ ਵੀ ਫਿਲਟਰ ਹੈ,
ਨੋਜ਼ਲ ਦੇ ਵਿੱਚ ਵੀ ਫਿਲਟਰ ਹੈ। ਨੋਜ਼ਲ ਦੀ ਕੁਆਲਿਟੀ ਚੈੱਕ ਕਰੋ ਸੁਖਜਿੰਦਰ ਜੀ, ਅਮਰੀਕਨ ਨੋਜ਼ਲ ਆ ਨਾ, ਇਹ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੀ ਨੋਜ਼ਲ ਹੈ।
ਤਾਂ ਹਰਜੀਤ ਹੁਣਾਂ ਨੂੰ ਬੂਮ ਸਪਰੇਅਰ ਦੇ ਸਪੈਸ਼ਲਿਸਟ ਆਖਿਆ ਜਾਂਦਾ ਇਹ ਹੈਂ। ਜਿਵੇਂ ਅਜੀਤ ਸੂਦ ਨਹੀਂ ਮੇਧੇ ਦਾ ਸਪੈਸ਼ਲਿਸਟ, ਉਵੇਂ ਇਹ ਸਪਰੇਅਰ ਦੇ ਸਪੈਸ਼ਲਿਸਟ ਆ ਇਹ।
ਫਿਰ ਅਸੀਂ ਆਹ ਦੋਨੋਂ ਤਰ੍ਹਾਂ ਦੀਆਂ ਟਿੱਪਾਂ ਨਾਲ ਦਿੰਦੇ ਆ ਜੀ। ਆਹ ਕੱਟ ਵਾਲੀ ਆ, ਜਿਵੇਂ ਹੁਣ ਆਪਣੀ ਜਿਵੇਂ ਕਣਕ ਦੀ ਬਿਜਾਈ ਹੋਈ ਆ ਤੇ ਇਹਦੇ ਤੇ ਆਪਾਂ ਜਿਹੜੀ ਹੁਣ ਨਦੀਨ ਵਾਲੀ ਹੋ ਰਹੀ ਆ ਸਪਰੇਅ, ਉਹਦੇ ਵਾਸਤੇ ਆਹ ਨੋਜ਼ਲ ਚੱਲਦੀ ਆ, ਇਹ ਸੈੱਟ ਨਾਲ ਦਿੰਦੇ ਆ।
ਜੀ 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 ਜੀ। ਅੱਛਾ ਜੀ ਜੀ
ਤੇ ਜਿਹੜੀ ਆਪਾਂ ਉੱਤੇ ਫਸਲ ਦੇ ਉੱਤੇ ਸਪਰੇਅ ਕਰਦੇ ਆ ਪੱਤੇ ਤੇ ਜਾਂ ਕੋਈ ਵੀ ਆ, ਉਹ ਉਹਦੇ ਵਾਸਤੇ ਆਹ ਟਿੱਪ ਚੱਲਦੀ ਆ। ਇਹ ਦੋਨੋਂ ਸੈੱਟ ਨਾਲ ਦਿੰਦੇ ਆ।
ਜੀ ਜੀ।
ਇਹ ਬਸ ਇਹਦਾ ਮਤਲਬ ਕਿ ਇੱਕ ਸਕਿੰਟ ਦਾ ਕੰਮ ਹੀ ਆ, ਤੁਸੀਂ ਜਿਹੜੀ ਮਰਜ਼ੀ ਲਾ ਲਓ ਨੋਜ਼ਲ ਨੂੰ।
ਇੱਕ ਖਾਲੀ ਵਾਹਣ ਵਾਸਤੇ ਫਸਲ ਵਾਲੀ ਅੱਡ ਆ।
ਹਾਂ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਇਹ ਸਾਰਾ ਸੈੱਟ ਨਾਲ ਦਿੰਦੇ ਆ ਜੀ।
ਹੂੰ ਯਾਰ, ਤੇ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੀ ਤੁਸੀਂ ਆ ਪੰਪ ਦੀ ਕੁਆਲਿਟੀ ਆ, ਇਹ ਤਾਂ ਸਾਰਿਆਂ 'ਚ ਸੇਮ ਵਰਤਦੇ ਆ?
ਪੰਪ ਦੀ ਕੁਆਲਿਟੀ ਸਾਰਿਆਂ 'ਚ ਸੇਮ ਵਰਤਦੇ ਆ ਜੀ।
ਪੰਪ ਦੀ ਕੁਆਲਿਟੀ ਸੇਮ ਵਰਤਦੇ ਆ, ਬਾਕੀ ਜਿਹੜੀ ਮਾੜੀ ਮੋਟੀ ਫੰਕਸ਼ਨਾਂ ਦੀ ਵੇਰੀਏਸ਼ਨ ਆ, ਉਹ ਫਿਰ ਰੇਟ ਦੇ ਹਿਸਾਬ ਨਾਲ ਜਾਂ ਗਾਹਕ ਦੀ ਮੰਗ ਦੇ ਹਿਸਾਬ ਨਾਲ, ਵੀ ਗਾਹਕ ਕਹਿੰਦਾ ਕਿ ਮੈਨੂੰ ਆਹ ਨਹੀਂ ਚਾਹੀਦਾ, ਮੈਨੂੰ ਆਹ ਚਾਹੀਦਾ, ਤਾਂ ਉਹਦੇ ਪੈਸੇ ਘੱਟ ਜਾਣੇ ਆ, ਹਨਾ ਜੀ?
ਹਾਂ ਹਾਂ, ਉਹ ਰੇਟ ਦੇ ਹਿਸਾਬ ਨਾਲ, ਗਾਹਕ ਦੀ ਮੰਗ ਦੇ ਹਿਸਾਬ ਨਾਲ। ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਇਕੱਲਾ ਆਟੋ ਰੋਟੇਸ਼ਨ ਵਾਲਾ ਹੈ।
ਉਹ
ਇਹ ਇਹਦੇ ਚ ਨਾ ਜੀ ਅਸੀਂ ਕਸਟਮਾਈਜ਼ ਨਾ ਅਸੀਂ ਕਸਟਮਰ ਦੇ ਹਿਸਾਬ ਨਾਲ ਕਰ ਦਿੰਦੇ ਹਾਂ।
ਜੀ ਜੀ
ਜਿਵੇਂ ਹੁਣ ਮੰਨ ਲਓ ਕਸਟਮਰ ਚਾਹੁੰਦਾ ਵੀ ਸਾਨੂੰ ਜਿਹੜਾ ਉਹ ਬੂਮ ਸਪਰੇਅਰ ਹੈ, ਬੂਮ ਦੇ ਸਪਰੇਅਰ ਦੇ ਨਾਲ ਸਾਨੂੰ ਪਾਈਪ ਵੀ ਨਾਲ, ਮਤਲਬ ਕਿ ਦੋ ਤਿੰਨ ਕਿੱਲੇ ਦੀ ਪਾਈਪ ਵੀ ਚਾਹੀਦੀ ਆ, ਉਹ ਵੀ ਨਾਲ ਇਹਦੇ ਐਡ ਕਰ ਦਿੰਦੇ ਆ ਜੀ।
ਜੀ ਹਾਂਜੀ ਹਾਂਜੀ ਹਾਂਜੀ।
ਓਏ ਉਹ ਦੇਖ ਡਿਫਰੈਂਟ।
ਮੈਂ ਮੈਂ ਦੇਖੋ ਆ ਜਿਹੜਾ ਆ ਏ, ਇਹ ਮਤਲਬ ਮੈਨੂੰ ਐ ਲੱਗਦਾ ਵੀ ਨੈਕਸਟ ਲੈਵਲ ਚੀਜ਼ ਬਣ ਜੂਗੀ। ਜੇ ਮੈਨੂੰ ਗੰਨਾ ਨਾਲ ਸਪਰੇਅ ਚਾਹੀਦੀ, ਮੈਂ ਗੰਨਾ ਨਾਲ ਸਪਰੇਅ ਕਰ ਸਕਦਾ। ਜੇ ਮੈਂ ਉਵੇਂ ਸਪਰੇਅ ਕਰਨੀ ਆ ਦੂਸਰੇ ਬੂਮਰ ਵਾਂਗੂ, ਮੈਂ ਉਵੇਂ ਵੀ ਕਰ ਸਕਦਾ।
ਹਾਂਜੀ,
ਜੇ ਮੈਂ ਇੱਥੇ ਖੜੇ ਤੋਂ ਉਹਦੇ ਨਾਲ ਕਰਨੀ ਆ, ਉਵੇਂ ਵੀ ਕਰ ਸਕਦਾ।
ਹਾਂ, ਕਈ ਖੇਤ ਇੱਥੇ ਹੁੰਦੇ ਆ ਵੀ ਆਪਣਾ ਟਰੈਕਟਰ ਨਹੀਂ ਜਾਣ ਵਾਲਾ ਹੁੰਦਾ ਖੇਤ 'ਚ, ਤੇ ਆਪਾਂ ਰਸਤੇ ਤੇ ਖੜਾ ਕੇ ਆਪਾਂ ਪਾਈਪ ਹੀ ਅੰਦਰ ਲੈ ਕੇ ਜਾਣੀ ਆ।
ਮਤਲਬ ਤਿੰਨੇ। ਹਾਂ, ਇਹ ਇਹ ਮਤਲਬ ਹਰਜੀਤ ਵਾਲਿਆਂ ਦਾ ਪ੍ਰੋ ਮੈਕਸ ਆ ਗਿਆ, ਹਨਾ?
ਹਾਂਜੀ ਹਾਂਜੀ, ਅਸੀਂ ਪ੍ਰੋ ਮੈਕਸ, ਹਾਂਜੀ, ਬਿਲਕੁਲ ਜੀ, ਬਿਲਕੁਲ।
ਪ੍ਰੋ ਮੈਕਸ ਮਾਡਲ ਆ ਗਿਆ ਵੀ ਇਹਦੇ 'ਚ ਸਾਰੇ ਫੀਚਰ ਆ ਗਏ, ਸਾਰੇ ਫੀਚਰ ਆ ਗਏ। ਹਾਂ ਹਾਂ ਬਾਈ ਜੀ, ਤੁਸੀਂ ਹੋਰ ਦੱਸਣ ਲੱਗੇ ਸੀ ਗੱਲ।
ਹਾਂਜੀ, ਆ ਜਿਹੜਾ ਮਤਲਬ ਕਿ ਇਹ ਇਕੱਲਾ ਗਨ ਰੋਟੇਸ਼ਨ ਵਾਲੇ ਪੰਪ ਆ ਸਾਰੇ।
ਹਾਂਜੀ
ਇਹਦੇ 'ਚ ਕੀ ਆ ਵੀ ਇਹਦੇ 'ਚ ਦਵਾਈ ਪਾਈ ਤੇ ਗੰਨਾ ਜਿਵੇਂ ਮੰਨ ਲਓ ਮਤਲਬ ਕਿ ਆਮ ਆਪਾਂ ਕਿਸਾਨ ਹੱਥ 'ਚ ਫੜ ਕੇ ਗੰਨ ਨਾਲ ਸਪਰੇਅ ਕਰਦੇ ਆ, ਇਹ ਆਟੋਮੈਟਿਕ ਚੱਲੀ ਜਾਣੀ ਆ।
ਜੀ ਜੀ
ਇਹ ਤਾਂ ਚਲੋ ਕਾਫੀ ਪੁਰਾਣੇ ਮਾਡਲ ਹੋ ਗਏ।
ਚੱਲੀ ਜਾਂਦਾ। ਤੇ ਇਹਦੇ 'ਚ ਇੱਕ ਹੀ ਲਾਈ ਆ ਗੰਨ, ਇਹਦਾ ਕੀ ਕਾਰਨ ਆ ਜੀ?
ਹਾਂਜੀ, ਇਹ ਇਹ ਆਪਣਾ ਸੈਂਸਰ ਵਾਲੀ ਗੰਨ ਆ ਜੀ। ਇਹ ਇਹ ਆਪਾਂ ਇੱਕ ਤਾਂ ਇਹਦੀ ਜਿਹੜੀ ਆਹ ਪੰਪ ਆ, ਇਹ ਟਰੈਕਟਰ ਦੀ ਪੀਟੀਓ ਦੇ ਹਿਸਾਬ ਨਾਲ ਇਹਦੇ ਆਰਪੀਐਮ ਸੈੱਟ ਹੁੰਦੇ ਆ, ਤੇ ਇਹ ਆ ਇਹਦੇ ਆਪਾਂ ਆਰਪੀਐਮ ਸਵਿਚ ਤੋਂ ਮੇਨਟੇਨ ਕਰ ਸਕਦੇ ਆ।
ਜੀ ਹਾਂਜੀ।
ਆਪਾਂ ਸਪੀਡ ਇਹਦੀ ਵਧਾਉਣੀ ਆ ਜਾਂ ਘਟਾਉਣੀ ਆ, ਫਿਰ ਇਹਦੀ ਇੱਕ ਸਾਈਡ ਆਪਾਂ ਚਲਾਉਣੀ ਆ, ਦੂਜੀ ਬੰਦ ਕਰਨੀ ਆ, ਜਾਂ ਸਾਰੀ ਚਲਾਉਣੀ ਆ, ਇਹ ਸਵਿਚ ਤੋਂ ਹੀ ਉੱਥੋਂ ਮਤਲਬ ਕਿ ਕੰਟਰੋਲ ਹੋ ਜਾਂਦਾ ਹੈ।
ਅੱਛਾ, ਹੱਦ ਹੋ ਗਈ ਆ।
ਹਾਂਜੀ
ਮਾੜਾ ਜਿਹਾ ਦੁਬਾਰਾ ਦੱਸਿਓ। ਅੱਛਾ, ਇਹ ਇੱਧਰ ਸਪਰੇਅ ਨਾ ਕਰੇ, ਇੱਧਰ ਕਰੇ, ਐਵੇਂ ਵੀ ਹੋਊਗੀ?
ਹਾਂਜੀ, ਇਦਾਂ ਹੋ ਜਾਂਦੀ। ਆਹ ਆਹ ਸੈਂਸਰ ਲੱਗਿਆ ਜੀ, ਇਹ ਸੈਂਸਰ ਨੂੰ ਤੁਸੀਂ ਇੱਥੇ ਕਰ ਦੋਗੇ ਨਾ, ਤੇ ਇਹਨਾਂ ਦੋਵਾਂ ਸੈਂਸਰਾਂ ਦੇ
ਜੀ ਜੀ।
ਵਿੱਚ ਵਿੱਚ ਹੀ ਚੱਲਣਾ, ਉਥੋਂ ਮੁੜ ਜਾਣਾ ਇਹਨੇ।
ਸੈਂਟਰ ਦੇ ਵਿੱਚ ਵਿੱਚ ਇਹਨੇ ਚੱਲਣਾ। ਹੁਣ ਇਹਨੇ ਇੱਥੋਂ ਹੀ ਵਾਪਸ ਹੋ ਜਾਣਾ।
ਹਾਂ, ਇਹ ਤਾਂ ਟੁੱਟ ਪੈਣ। ਹੂੰ
ਤੇ ਜੇ ਜੇ ਆਪਾਂ ਇਹਨੂੰ ਸੈਂਸਰ ਨੂੰ ਇੱਧਰ ਕਰ ਦਾਂਗੇ, ਹੁਣ ਇਹ ਇੱਕ ਸੌ ਅੱਸੀ ਡਿਗਰੀ ਆ, ਇਹ ਜਮਾ ਸਿਰੇ ਤੋਂ ਹੋ ਕੇ ਮੁੜੂਗੀ।
ਇਹ ਟੁੱਟ ਪੈਣੀ ਨੂੰ ਜਿੰਨਾ ਮਰਜ਼ੀ ਪਤਾ ਇਹ ਪਤਾ ਇਹ ਕਿੱਥੇ ਕੰਮ ਆਉਣੀ ਆ ਪ੍ਰੀਤ, ਪਤਾ ਕਿੱਥੇ ਕੰਮ ਆਉਂਦੀ ਆ? ਇਹ ਕੰਮ ਆਉਣੀ ਆ ਉਦੋਂ ਜਦੋਂ ਆਪਾਂ ਨਾ ਆਪਦੀ ਸਪਰੇਅ ਦੂਜੇ ਦੇ ਬਾਣ 'ਚ ਨਹੀਂ ਜਾਣ ਦੇਣੀ। ਉਦੋਂ ਆਪਾਂ ਨੂੰ ਲੱਗਦਾ ਵੀ ਜਿਵੇਂ ਹੁਣ ਆਪਾਂ ਆਲੂਆਂ ਤੇ ਕੱਖਾਂ ਵਾਲੀ ਸਪਰੇਅ ਕੀਤੀ ਆ, ਹੁਣ ਆਪਾਂ ਨੂੰ ਉੱਥੇ ਪ੍ਰੋਬਲਮ ਆਈ ਕਿ ਆਪਾਂ ਉਹਨੂੰ ਕਿਵੇਂ ਕਰੀਏ, ਵੀ ਰੋਟੇਟ ਕਰੂਗੀ ਤਾਂ ਬਾਣ 'ਚ ਦੂਜੇ 'ਚ ਭੇਜੂਗੀ, ਕਿਸੇ ਵੀ ਹਾਲਤ 'ਚ ਉਹਨੇ ਇੰਨੀ ਤਾਂ ਭੇਜਣੀ ਭੇਜਣੀ ਆ।
ਬਿਲਕੁਲ ਜੀ, ਬਿਲਕੁਲ
ਤਾਂ ਇਹਨੂੰ ਆਪਾਂ ਕੀ ਕਰਾਂਗੇ, ਟਰੈਕਟਰ ਨੂੰ ਨਾਲ ਤੋਰਾਂਗੇ ਤੇ ਟਰੈਕਟਰ ਨੂੰ ਕਵਾਂਗੇ ਵੀ ਭਾਈ ਇਹ ਇੱਥੋਂ ਤੱਕ ਤੇ ਐਂ ਕਰ, ਇੱਧਰ ਨੂੰ ਹੀ ਕਰ।
ਭੇਜਣੀ ਹੈ ਜੀ, ਬਿਲਕੁਲ
ਨੈਕਸਟ ਲੈਵਲ ਵਾਲੀ ਚੀਜ਼ ਹੈ।
ਜੀ। ਮਤਲਬ ਐਂਡ ਤੇ ਜਾ ਕੇ ਕਈ ਵਾਰੀ ਰਸ ਜਗ੍ਹਾ ਥੋੜੀ ਰਹਿ ਜਾਂਦੀ ਸਪਰੇਅ ਵਾਲੀ, ਉਹਦੇ ਵਾਸਤੇ ਬਹੁਤ ਕਾਰਗਰ।
ਹਾਂ, ਉਹਦੇ ਵਾਸਤੇ ਬਹੁਤ ਕਾਰਗਰ ਚੀਜ਼ ਹੈ।
ਹਾਂਜੀ,
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਕਮਾਲ। ਆਹ ਹਰਜੀਤ ਫਿਰ ਸੇਮ ਮਾਡਲ ਆ ਗਿਆ ਬਾਈ।
ਫਿਰ ਇਹ ਸੇਮ ਮਾਡਲ ਆ ਗਿਆ, ਇਹਦੀ ਕਪੈਸਿਟੀ ਦਾ ਫਰਕ ਆ ਗਿਆ ਜੀ। ਇਹ ਅੱਠ ਸੌ ਲੀਟਰ ਹੈ, ਇਹ ਛੇ ਸੌ ਲੀਟਰ ਹੈ।
ਅੱਛਾ, ਐਵੇਂ ਵੀ ਫਰਕ ਆ
ਹਾਂਜੀ, ਇਹਦੇ 'ਚ ਸਾਡੇ ਕੋਲ ਨਾ ਇਹ ਇਹ ਸਾਰੇ ਮਾਡਲਾਂ ਦੇ ਵਿੱਚ ਦੋ ਸੌ ਤੋਂ ਲੈ ਕੇ ਜੀ ਦੋ ਸੌ, ਚਾਰ ਸੌ, ਪੰਜ ਸੌ, ਛੇ ਸੌ, ਅੱਠ ਸੌ ਸਾਰੇ ਮਾਡਲ ਆਪਣੇ ਕੋਲੇ ਰੈਡੀ ਹੁੰਦੇ ਆ ਜੀ।
ਜੀ। ਜੀ ਜੀ। ਤੇ ਆ ਆ ਕੱਲਾ ਉਹਦੇ ਵਾਲਾ ਹੀ ਆ ਗਿਆ, ਤੇ ਇਹਨੂੰ ਤਿੰਨ ਕਾਹਤੋਂ ਦਿੱਤੇ ਰੋਲ?
ਹਾਂਜੀ, ਇਹ ਜੀ ਬਸ ਕਸਟ ਉਹੀ ਕਸਟਮਾਈਜ਼ ਦੀ ਗੱਲ ਆ ਗਈ। ਫਾਰਮਰ ਸਾਨੂੰ ਕਹਿੰਦੇ ਨਹੀਂ ਗਾ ਨਹੀਂ ਗਾਹਕ ਨੇ ਕਰਵਾਇਆ ਜੀ।
ਗਾਹਕ ਨੇ ਕਰਵਾਇਆ ਕਿ ਉਦਾਂ ਹੀ ਸ਼ਰਾਰਤੀ ਕਰਤੀ?
ਹਾਂਜੀ,
ਨਹੀਂ, ਉਹਨੂੰ ਤਿੰਨ ਪਾਸੇ ਏਡੀ ਕੀ ਲੋੜ ਪੈ ਗਈ ਸੀ ਵੀ ਤਿੰਨ ਪਾਸੇ ਕਰਨੀ ਸਪਰੇ?
ਬਸ ਉਹ ਕਹਿੰਦੇ ਸਾਨੂੰ ਆ ਇੱਦਾਂ ਬਣਾ ਕੇ ਦਿਓ ਵੀ ਰੀਲਾਂ ਤਿੰਨ ਲੱਗ ਜਾਣ, ਜਿਹੜੇ ਪਾਸੇ ਮਰਜ਼ੀ ਅਸੀਂ ਖਿੱਚ ਕੇ ਜਿੱਥੇ ਮਰਜ਼ੀ ਖੜਾ ਕੇ ਜਿਹੜੀ ਪਾਈਪ ਮਰਜ਼ੀ ਖਿੱਚ ਕੇ ਅਸੀਂ, ਸਾਡੀ ਟਾਈਮ ਨਾ ਵੇਸਟ ਹੋਵੇ ਸਾਨੂੰ।
ਜੀ।
ਹਾਂਜੀ
ਤਕੜੇ ਲੋਕ ਤਕੜੀਆਂ ਗੱਲਾਂ ਹੈ, ਤਕੜੇ ਲੋਕ ਤਕੜੇ ਲੋਕ ਹੈ। ਠੀਕ ਹੈ ਫਿਰ ਬਈ, ਅਗਲੇ ਦੀ ਮਰਜ਼ੀ ਚੱਲਣੀ ਚਾਹੀਦੀ ਹੈ, ਅਗਲੇ ਦਾ ਸੰਦ ਅਗਲੇ ਦੀ ਮਰਜ਼ੀ ਦੇ ਹਿਸਾਬ ਨਾਲ ਕੰਮ ਕਰਨਾ ਚਾਹੀਦਾ। ਇਹਦੇ ਨਾਲ ਬਈ ਤਾਂ ਬਾਹਲੀ ਜ਼ਿਆਦਾ ਨਹੀਂ ਪੈਪ ਦੇਤੀ ਵੀ ਸੱਤ ਅੱਠ ਕਿੱਲਿਆਂ ਤਾਂ ਹੀ ਜਾਊਗੀ ਇਹ ਤਾਂ
ਹਾਂਜੀ, ਇਹਦੇ ਇਹਦੇ 'ਚ ਹਾਂ ਪੰਜ ਪੰਜ ਕਿੱਲੇ ਦੀ ਹੈ ਜੀ ਇਹ 'ਚ, ਮਤਲਬ ਕਿ ਇਹਦੇ 'ਚ ਇੱਕ ਪੈਪ ਰੋਲ ਹੋਰ ਐਡ ਹੋ ਸਕਦਾ। ਤਿੰਨ ਸੌ ਮੀਟਰ ਹੈ, ਚਾਰ ਸੌ ਮੀਟਰ ਦੀ ਇਹਦੀ ਕਪੈਸਿਟੀ ਹੈ ਪਾਈਪ ਲਪੇਟਣ ਦੀ।
ਜੀ। ਹੂੰ,
ਚਾਰ ਸੌ ਮੀਟਰ ਜਿਹੜੀ ਆ ਉਹ ਛੇ ਕਿੱਲਿਆਂ ਤੱਕ ਚਲੀ ਜਾਂਦੀ ਹੈ ਜੀ।
ਠੀਕ ਆ। ਤੇ ਇਹ ਬਾਗਾਂ ਵਾਲੇ ਵਾਸਤੇ ਇਹਦੇ ਆਹ ਕਾਹਤੋਂ ਲਾਤਾ ਆਹ ਆਹ ਲੈਵਲਰ?
ਹਾਂਜੀ, ਇਹ ਵਾਟਰ ਲੈਵਲ ਆ ਜੀ ਟੈਂਕ ਦਾ।
ਇਹ ਕੰਮ ਅੰਦਰ ਕਿਵੇਂ ਕਰੂ? ਅੰਦਰ ਫਲੋਟ ਲਾਇਆ ਹੋਇਆ?
ਅੰਦਰ ਫਲੋਟ ਲੱਗਿਆ ਜੀ, ਫਲੋਟ ਲੱਗਦਾ ਜਦੋਂ ਇਹ ਆਪੇ ਆ ਜਿਹੜੀ ਗੇਜ ਆ ਇਹ ਦੱਸੀ ਜਾਂਦੀ ਵੀ ਕਿੰਨਾ ਪਾਣੀ, ਇਹ ਬਿਲਕੁਲ ਐਕੂਰੇਟ ਦੱਸੂਗੀ ਜੀ।
ਹਾਂ, ਐ ਗੱਲਾਂ ਹੁੰਦੀਆਂ ਇਹਨਾਂ ਦੀਆਂ ਮਾਰਕੀਟ ਦੇ ਵਿੱਚ, ਐ ਗੱਲਾਂ ਹੁੰਦੀਆਂ। ਤੇ ਇਹਦੇ 'ਚ ਕੀ ਫਰਕ ਪਾਇਆ?
ਇਹਦੀ ਸੇਮ ਆ ਜੀ, ਇਹਨਾਂ ਦੇ ਕਪੈਸਿਟੀ ਦਾ ਫਰਕ ਪੈ ਗਿਆ। ਜਿਵੇਂ ਆਹ ਦੋ ਹਜ਼ਾਰ ਲੀਟਰ ਹੈ, ਇਹ ਆਪਣਾ ਬਾਰਾਂ ਸੌ ਲੀਟਰ ਆ ਗਿਆ।
ਤੇ ਇਹਦੇ ਫਲੋਟ ਉਵੇਂ ਹੀ ਲਾਤਾ।
ਇਹਦੇ ਫਲੋਟ ਉਦਾਂ ਹੀ ਆ ਜੀ।
ਨੈਕਸਟ ਲੈਵਲ ਗੱਲਬਾਤ ਆ ਨਾ, ਠੀਕ ਆ ਕਿ ਨਹੀਂ?
ਆ
ਤੇ ਗੱਲ ਚੱਕੀਆਂ ਜੀਆਂ ਤੇ ਵੀ ਮਾੜੀ ਜੀ ਮੇਰਾ ਇਰਾਦਾ ਵੀ ਆਪਾਂ ਕਰ ਗਏ ਹਨਾ ਬਾਈ, ਚੱਲ ਗਏ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ,
ਇਹਦੇ ਬਾਰੇ ਵੀ ਦੱਸੋ ਫਿਰ। ਇਹ ਛੋਟਾ ਆ ਗਿਆ, ਇਹ ਹਜ਼ਾਰ ਲੀਟਰ ਦਾ, ਹਜ਼ਾਰ ਲੀਟਰ ਵਾਲਾ ਆ ਗਿਆ।
ਇਹ ਹਜ਼ਾਰ ਲੀਟਰ ਜਾ ਗਿਆ ਜੀ। ਹਾਂਜੀ, ਇਹ ਹਜ਼ਾਰ ਲੀਟਰ ਚ ਆ ਗਿਆ।
ਆ ਜਾਓ, ਇਹਦੇ ਬਾਕੀ ਦਾ ਸਾਰਾ ਕੁਝ ਸੇਮ ਆ। ਇੱਕ ਗੱਲ ਮੈਨੂੰ ਬਾਈ ਹੋਰ ਦੱਸ ਦਿਓ ਵੀ ਇਹਦੀ ਕਿੰਨੇ ਕੁ ਚਿਰ ਦੀ ਫਿਰ ਕੋਈ ਜ਼ਿੰਮੇਵਾਰੀ ਰਹਿੰਦੀ ਆ ਤੁਹਾਡੀ ਵੀ ਭਾਈ ਜੇ ਕੋਈ ਡਿੱਕਾ ਫੜਿੱਕਾ ਆ ਗਿਆ ਤੇ ਕੰਪਨੀ
ਹਾਂਜੀ ਹਾਂਜੀ, ਪੰਪ ਦੀ ਛੇ ਮਹੀਨੇ ਦੀ ਆਪਾਂ ਵਾਰੰਟੀ ਦਿੰਦੇ ਆ ਜੀ।
ਵੀ ਜੇ ਕੋਈ ਗੱਲਬਾਤ ਹੋਈ ਤਾਂ ਕੰਪਨੀ ਖੜੀ ਆ
ਹਾਂ ਬਿਲਕੁਲ ਜੀ, ਆਪਾਂ ਆਪ ਖੜੇ ਆ ਜੀ, ਕਿਉਂਕਿ ਨਾ ਇਹ ਪੰਪ ਜਿਹੜੇ ਹੈਗੇ ਆ ਤੁਹਾਨੂੰ ਵੀ ਪਤਾ ਇੰਪੋਰਟਡ ਆ ਸਾਰੇ, ਪਿੱਛੋਂ ਕੰਪਨੀ ਵੱਲੋਂ ਕੋਈ ਵਾਰੰਟੀ ਨਹੀਂ ਆਉਂਦੀ ਕਿ, ਬਟ ਅਸੀਂ ਤਾਂ ਕਸਟਮਰ ਨਾਲ ਸਿੱਧਾ ਡੀਲ ਕਰਦੇ ਆ, ਸਾਨੂੰ ਤਾਂ ਉਹਦਾ ਕਰਨਾ ਪੈਣਾ ਜੀ ਹੱਲ।
ਜੀ। ਹੂੰ। ਤੇ ਇਹਦੇ ਟਾਇਰਾਂ ਬਾਰੇ ਵੀ ਮਾੜਾ ਜਿਹਾ ਦੱਸ ਦਿਓ, ਹੁਣ ਟਾਇਰ ਵੀ ਬੰਦੇ ਨੂੰ ਚਾਹੀਦੇ ਹੀ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਰੇ ਤਰ੍ਹਾਂ ਦੇ ਜੀ।
ਟਾਇਰ ਸਾਰੇ ਤਰ੍ਹਾਂ ਦੇ ਹੀ ਦੇ ਦਿੰਦੇ ਆ? ਹੂੰ
ਮੇਨਲੀ ਤਾਂ ਹੁਣ ਆਪਣੇ ਤੇਰਾਂ ਸੌ ਐਮ ਐਮ ਅਠਾਰਾਂ ਸੌ ਐਮ ਐਮ ਚੱਲਦਾ ਜੀ, ਤੇ ਨਾਲ ਇਹਦੇ ਸੋਲਾਂ ਸੌ ਇੱਕੀ ਸੌ ਚੱਲਦਾ ਆ।
ਹੂੰ ਠੀਕ ਆ।
ਜਿਵੇਂ ਆਹ ਛੋਟਾ ਸਾਈਜ਼ ਆ ਤੇਰਾਂ ਸੌ ਅਠਾਰਾਂ।
ਤੇ ਇਹਦੀ ਵੀ ਕੋਈ ਜ਼ਿੰਮੇਵਾਰੀ ਲੈ ਲੈਂਦੇ ਵੀ ਭਾਈ ਇਹ ਵੀ ਜੇ ਕੋਈ ਟੁੱਟ ਟੁੱਟ ਗਿਆ, ਮੁੜਕ ਗਿਆ, ਕੋਈ ਗੱਲਬਾਤ ਹੋਵੇ?
ਹਾਂ ਬਿਲਕੁਲ ਜੀ ਬਿਲਕੁਲ, ਇਹਦੀ ਵੀ ਜ਼ਿੰਮੇ ਇਹਦੀ ਵੀ ਪੂਰੀ ਜ਼ਿੰਮੇਵਾਰੀ ਲੈਂਦੇ ਆ ਜੀ ਅਸੀਂ। ਇਹ ਇਹ ਤਾਂ ਪਹਿਲਾਂ ਹੀ ਅਨਾਡੋਲੂ ਬ੍ਰਾਂਡ ਦਾ ਜੀ, ਇਹਦੇ 'ਚ ਆ ਬਾਰਕੋਡ ਲੱਗਾ, ਇੱਥੋਂ ਸਕੈਨ ਹੋ ਜਾਂਦੀ ਕੰਪਨੀ।
ਠੀਕ ਹੈ ਜੀ। ਜੀ।
ਇਹ ਐਕਚੁਅਲੀ ਨਾ ਯੂਰਪੀਅਨ ਬੇਸਡ ਕੰਪਨੀ ਆ ਅਨਾਡੋਲੂ।
ਅੱਛਾ ਜੀ।
ਹਾਂਜੀ, ਉਹਨਾਂ ਦਾ ਟਾਇਰ ਹੈ ਜੀ ਇਹ।
ਤੇ ਇਹਨਾਂ 'ਚ ਐਵੇਂ ਵੀ ਹੁੰਦਾ ਵੀ ਫੋਰ ਬਾਈ ਫੋਰ ਨਾਲ ਆ ਮੈਚ ਕਰਨਗੇ, ਆਹ ਕਰਨਗੇ, ਇਹਨਾਂ ਦੇ ਚੱਕਰਾਂ 'ਚ ਤਾਂ ਹਿਸਾਬ ਕਿਤਾਬ
ਇਹ ਚੱਕਰ ਆਪਣੇ ਸੈੱਟ ਕੀਤੇ ਹੋਏ ਆ ਜੀ। ਇਹ ਫੋਰ ਬਾਈ ਫੋਰ ਨੂੰ ਵੀ ਲਾਵਾਂਗੇ ਨਾ, ਇਹਦੀ ਰੇਸ਼ੋ ਬਿਲਕੁਲ ਸਹੀ ਆਊਗੀ, ਸਲਿੱਪ ਨਹੀਂ ਮਾਰੂਗਾ ਟਾਇਰ ਕੋਈ ਵੀ।
ਜੀ? ਸਹੀ, ਮੈਂ ਸਮਝ ਗਿਆ।
ਹਾਂਜੀ ਹਾਂਜੀ
ਤੇ ਇੱਕ ਗੱਲ ਮੈਨੂੰ ਹੋਰ ਦੱਸੋ, ਵੀ ਉਹ ਸਪੇਸਰ ਸਪੂਸਰ ਜੇ ਜਿਵੇਂ ਕਿਸੇ ਨੇ ਵੱਧ ਚੌੜੇ ਘੱਟ ਕਰਨੇ ਹੁੰਦੇ, ਉਹ ਤੁਹਾਡੇ ਕੋਲੇ ਹੁੰਦੇ ਆ, ਉਵੇਂ ਲਾ ਦਿੰਦੇ ਹੋ?
ਹਾਂ ਜੀ ਹਾਂ, ਉਹ ਕਸਟਮਰ ਦੀ ਡਿਮਾਂਡ ਤੇ ਨਾ, ਫਾਰਮਰ ਦੀ, ਜੇ ਉਹ ਕਹਿੰਦੇ ਆ ਵੀ ਸਾਨੂੰ ਅਠੱਤਰ, ਮਤਲਬ ਕਿ ਜਿਵੇਂ ਆਲੂ ਦੀ ਸਿਆੜ ਆ, ਆਲੂ ਦੀ ਸਿਆੜ ਮਤਲਬ ਛੱਬੀ ਇੰਚੀ ਵਾਲੀਆਂ ਮਸ਼ੀਨਾਂ ਵੀ ਹੁੰਦੀਆਂ, ਸਤਾਈ ਵਾਲੀਆਂ ਵੀ, ਅਠਾਈ ਵਾਲੀਆਂ ਵੀ, ਤੀਹ ਵਾਲੀਆਂ ਵੀ।
ਜੀ। ਹੂੰ
ਫਿਰ ਉਹਦੇ 'ਚ ਚੱਲਣ ਵਾਸਤੇ ਜਿਹੜੇ ਸਪੇਸਰ ਆ, ਉਹਦੇ ਜਿਹੜੀ ਇਹਨਾਂ ਦੀ ਆਪਣੀ ਚੌੜਾਈ ਰੱਖਣੀ ਆ ਟਾਇਰਾਂ ਦੀ, ਉਹ ਅਸੀਂ ਉਹਦੀ ਫਾਰਮਰ ਦੇ ਖੇਤ ਦੇ ਹਿਸਾਬ ਨਾਲ ਉਹਨੂੰ ਉਹਨੂੰ ਸੈੱਟ ਕਰ ਦਿੰਦੇ ਆ।
ਠੀਕ ਹੈ।
ਤੇ
ਅੱਛਾ, ਮੈਂ ਹੁਣ ਤੱਕ ਛੱਬੀ ਤੇ ਤੀਹ ਵਾਲਾ ਕੋਈ ਸੁਣਿਆ ਸੀ, ਬਾਈ ਕਹਿੰਦਾ ਸਤਾਈ ਤੇ ਅਠਾਈ ਵਾਲੀ ਵੀ ਹੁੰਦੀ ਆ।
ਸਤਾਈ ਅਠਾਈ ਵਾਲੇ ਵੀ ਸਾਡੇ ਕੋਲ ਆ ਜਾਂਦੇ ਆ ਜੀ।
ਉਹ ਕਸਟਮਾਈਜ਼ ਹੀ ਹੋਣਾ ਹੁੰਦਾ ਸੀ, ਜਿਹੜੀ ਵੱਟ ਵਾਲੀ ਆ ਉਹਨੇ ਬੈੱਡ ਬਣਦਾ ਹੁੰਦਾ।
ਅੱਜ ਮੈਨੂੰ ਫੋਨ ਆਇਆ ਬੰਦੇ ਦਾ, ਉਹਦੇ ਕੋਲ ਸੋਨਾਲੀਕਾ ਟਰੈਕਟਰ ਆ। ਉਹਨੇ ਜਿਹੜੇ ਟਰੈਕਟਰ ਨਾਲ ਬੀਜੇ ਆ ਆਲੂ, ਉਸੇ ਨਾਲ ਉਹਦੇ ਹੀ ਮਗਰ ਪਾ ਲਏ ਉਹਨੇ ਟਾਇਰ, ਤੇ ਉਹ ਅੰਦਰ ਅੰਦਰ ਵਾਲੇ ਮੜਗਾੜਾਂ ਦੇ ਅੰਦਰ ਵਾਲੇ ਨਿੱਕੇ, ਤੇ ਉਹ ਪੁੱਤ ਦੇ ਖਾਲੀਆਂ 'ਚ ਨਹੀਂ ਆਉਂਦੇ, ਉਹ ਇੱਕ ਖਾਲੀ ਤੇ ਚੜ੍ਹਦੇ, ਉਹ ਪਤਾ ਨਹੀਂ ਗੱਲ।
ਹਾਂਜੀ ਹਾਂਜੀ, ਟਾਇਰ। ਹੂੰ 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 ਨਿੱਕੇ, ਹਾਂਜੀ। ਹੂੰ, ਚੜ੍ਹਦੇ ਆ।
ਮੈਂ ਉਹ ਟਾਇਰਾਂ ਤੋਂ ਟਾਇਰਾਂ ਦਾ ਬਾਇਆ ਮਿਣਿਆ, ਉਹ ਕਹਿੰਦਾ ਉਨਾਹਠ ਇੰਚ ਆ,
ਹੂੰ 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 ਹਾਂਜੀ ਹਾਂਜੀ,
ਮਨਮਾਇਆ ਉਹਨੂੰ ਕਹਿ ਕੇ। ਉਹ ਹੁਣ ਕੋਈ ਹਿਸਾਬ ਕਿਤਾਬ ਜੇ 'ਚ ਨਹੀਂ ਆਉਂਦੀ ਗੱਲ।
ਸਭ ਤੋਂ ਹਾਂ, ਇਹ ਇਹ ਕਰਨਾ ਪੈਂਦਾ ਜੀ ਸਾਰਾ। ਜੇ ਆਪਾਂ ਮੰਨ ਲਓ ਉਸੇ ਮਸ਼ੀਨਰੀ ਨੂੰ ਯੂਜ਼ ਕਰਨਾ ਨਾ, ਉਹਨੂੰ ਦੇਖ ਕੇ ਉਹਦੀ ਉਹਦੀ ਉਨੀ ਬ੍ਰੈਡਥ ਉਨੀ ਹੋਣੀ ਚਾਹੀਦੀ ਆ ਬੈੱਡ ਦੀ ਵੀ, ਤੇ ਨਾਲ ਜਿਹੜੀ ਆਪਾਂ ਵਿੱਚ ਮਸ਼ੀਨਰੀ ਚਲਾਉਣੀ ਉਹਦੀ ਵੀ, ਫਿਰ ਦਿੱਕਤ ਨਹੀਂ ਆਉਂਦੀ।
ਹਾਂ ਹੂੰ ਹੂੰ ਤੇ ਇਹਦੇ ਬਾਰੇ ਹੁਣ ਦੱਸ ਤੇਰਾ ਸੱਜਣਾ ਕੀ ਖਿਆਲ ਆ?
ਹਾਂਜੀ, ਇਹ
ਇਹ ਸਟੀਲ ਦੀ ਆ ਕਿ ਗੱਲਾਂ ਹੀ ਬਣੀਆਂ?
ਨਹੀਂ, ਇਹ ਸਟੀਲ ਹੈ ਜੀ, ਬਿਲਕੁਲ ਤਿੰਨ ਸੌ ਚਾਰ ਗ੍ਰੇਡ ਆ ਜੀ ਇਹ, ਜਿੱਥੋਂ ਮਰਜ਼ੀ ਟੈਸਟਿੰਗ ਹੋ ਸਕਦੀ ਆ।
ਹੈਂ ਜੀ।
ਤਿੰਨ ਸੌ ਚਾਰ ਗ੍ਰੇਡ ਦੀ ਇਹਦੀ ਬਾਸਕਟ ਹੈ, ਯੂਰੀਆ ਸਪਰੈਡਰ ਇਹਨੂੰ ਕਹਿੰਦੇ ਆ।
ਹੂੰ ਹੂੰ
ਤੇ ਬਾਕੀ ਇਹਦੀ ਫਿਨਿਸ਼ਿੰਗ ਵਗੈਰਾ ਪੂਰੀ ਵਧੀਆ ਹੋਊਗੀ। ਜਿਹੜੀ ਚੀਜ਼ ਇਹਦੀ ਚੱਲਣੀ ਆ ਉਹ ਜਾਂ ਘਸਣੀ ਆ, ਉਹ ਸਾਰੀ ਆਪਾਂ ਸਟੀਲ ਦੀ ਦਿੱਤੀ ਹੋਈ ਆ ਇਹਦੇ 'ਚ।
ਇਹਦੇ ਇਹਦੇ ਗੇਜਾਂ ਦੋ ਕਿਉਂ ਲਾਈਆਂ? ਪਹਿਲਾਂ ਤਾਂ ਮੈਨੂੰ ਆਉਂ ਦੱਸ ਵੀ ਇਹ ਇਹ ਗੇਜਾਂ ਆ ਆ ਕਾਹਤੋਂ ਦੋ ਲਾਈਆਂ, ਇਹ ਕੀ ਆ ਇਹ ਦੋ?
ਗੇਜਾ ਇਹਦੇ 'ਚ ਇਹ ਆ ਜੀ, ਇੱਕ ਇੱਥੋਂ ਤਾਂ ਆਪਣੀ ਔਨ ਆਫ ਹੋ ਜਾਂਦੀ ਆ ਇਹ,
ਅੱਛਾ, ਕੱਲਾ ਸਿਰਫ ਔਨ ਤੇ ਆਫ।
ਹਾਂ ਔਨ ਤੇ ਆਫ ਹੀ ਆ। ਜਿਹੜੀ ਆਹ ਚੀਜ਼ ਆ, ਇਹ ਆਪਾਂ ਸਾਈਡ ਵੱਧ ਘੱਟ ਕਰਨ ਵਾਸਤੇ ਆ, ਵੀ ਇੱਕ ਸਾਈਡ ਆਪਾਂ ਜਿਵੇਂ ਕਲੱਚ ਵਾਲੀ ਸਾਈਡ ਆਪਣੀ ਵੱਧ ਸੈੱਟ ਰਹੀ ਆ ਰੇ, ਜਾਂ ਆਪਣੀ ਆਪਣਾ ਬ੍ਰੇਕਾਂ ਵਾਲੇ ਪਾਸੇ ਵੱਧ ਸੈੱਟ ਰਹੀ ਆ, ਉਹ ਉਹ ਇੱਥੋਂ ਐਡਜਸਟਮੈਂਟ ਹੋ ਜਾਂਦੀ ਆ।
ਅੱਛਾ ਜੀ, ਅੱਛਾ
ਉਹ ਬੈੱਡ ਥੱਲੇ ਉਤਰ ਕੇ ਡਰਾਈਵਰ ਨੂੰ ਉਤਰਨ ਦੀ ਲੋੜ ਨਹੀਂ, ਇੱਥੋਂ ਉਹ ਸਾਈਡ ਬੰਦ ਕਰ ਸਕਦਾ ਇੱਕ, ਜਿਹੜੀ ਮਰਜ਼ੀ ਬੰਦ ਕਰ ਲਓ, ਤੇ ਦੂਜਾ ਪਾਸਾ ਵੱਧ ਕਰ।
ਜੀ, ਮੈਂ ਸਮਝ ਗਿਆ। ਹਾਂ, ਗਵਾਂਢੀਆਂ ਦੇ ਰਹਿ ਜਾਂਦਾ, ਗਵਾਂਢੀਆਂ ਦੇ ਰਹਿ ਜਾਂਦਾ ਤਾਂ ਬੰਦਾ ਸੈੱਟ ਕਰ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਇਹ ਇਹ ਉਵੇਂ ਸੈੱਟ ਹੋ ਸਕਦੀ ਹੈ, ਤੇ ਇਹ ਜਿਹੜੀ ਸਟੀਲ ਦਾ ਕਰਕੇ ਗਲੂਗੀ ਨਹੀਂ, ਗਲੂਗੀ ਨਹੀਂ ਤੇ ਵਿੱਚ ਹੀ ਇਹ ਰੇਹ ਰਲਾਊਗੀ।
ਹਾਂ, ਗਲੂਗੀ ਨਹੀਂ ਜੀ, ਰਲਾਓਗੀ ਵੀ। ਹਾਂਜੀ, ਇਹਦੇ ਵਿੱਚ ਵਰਮ ਲੱਗੇ ਹੋਏ ਆ ਸਾਰੀਆਂ ਜੀ।
ਤੇ ਆਹ ਭਲਾ ਫਾਈਬਰ ਦੀ ਨਹੀਂ ਲਾਤੀ?
ਇਹ ਫਾਈਬਰ ਆ ਜੀ, ਹਾਂ ਇਹ ਫਾਈਬਰ ਆ।
ਤੇ ਜੇ ਗਲਣ ਤੋਂ ਆਪਾਂ ਥਾਲੀਆਂ ਜੀਆਂ ਵੀ ਥੱਲੇ ਫਾਈਬਰ ਦੀਆਂ ਬਣਵਾ ਲਈਏ ਵੀ ਕੋਈ ਹਰਜ ਤਾਂ ਨਹੀਂ?
ਨਹੀਂ ਫਾਈ ਉਹ ਨਾ ਅਸੀਂ ਟਰਾਈ ਕੀਤੀ ਸੀ ਜੀ, ਇਹ ਟਰਾਈ ਕੀਤੀ ਸੀ ਇਹ ਨਾ, ਬਟ ਜਿਹੜੀ ਇਹ ਘੁੰਮਦੀ ਆ ਨਾ ਚੀਜ਼, ਘੁੰਮਦੀ ਆ, ਥੋੜੀ ਬਹੁਤੀ ਵਾਈਬ੍ਰੇਸ਼ਨ ਵੀ ਦਿੰਦੀ ਆ, ਫਿਰ ਉਹ ਹੌਲੀ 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 ਹੌਲੀ।
ਹਾਂਜੀ ਹਾਂਜੀ, ਹਾਂ ਹਾਂ, ਉਹ ਭੁਰੀ ਜਾਂਦੀ ਹੈ।
ਹਾਂਜੀ, ਇਹ ਤਾਂ ਸਟੀਲ ਹੀ ਇੱਥੇ ਚੱਲਦੀ ਹੈ ਜੀ ਕਾਮਯਾਬ।
ਹਾਂ, ਜਾਣੀ ਤਾਂ ਕੰਮ ਕਰ ਹਟੇ, ਜਿਹੜਾ ਸਾਡੇ ਦਿਮਾਗ 'ਚ ਹੁਣ ਆ ਰਿਹਾ ਉਹ ਤੁਹਾਡੇ ਦਿਮਾਗ 'ਚ ਆ ਹਟਿਆ।
ਆ ਸਾਡਾ ਨਾ ਜੀ ਇੱਕ ਸਾਨੂੰ ਸਾਨੂੰ ਇੱਕ ਚੀਜ਼ ਦਾ ਨਾ ਬੈਨੀਫਿਟ ਬਹੁਤ ਆ, ਸਾਡੀ ਇੱਕ ਲਾਈਨ ਕਰਕੇ ਨਾ ਸਾਡਾ ਧਿਆਨ ਉਹਦੇ ਵਿੱਚ ਰਹਿੰਦਾ।
ਜੀ ਜੀ ਜੀ
ਜੇ ਮੰਨ ਲਓ ਉਹਦੀ ਹਰ ਅਸੀਂ ਪਹਿਲਾਂ ਹਰ ਚੀਜ਼ ਬਣਾਉਂਦੇ ਸੀ, ਤੂੜੀ ਵਾਲੀਆਂ ਮਸ਼ੀਨਾਂ ਵੀ ਜੀ, ਹਲ, ਕਰਾਏ, ਕਲਟੀਵੇਟਰ, ਮੈਂ ਕਹਿੰਦਾ ਕਿਹੜੀ ਚੀਜ਼ ਹੈ ਜਿਹੜੀ ਕਮੈਂਡ ਤੋਂ ਬਿਨਾਂ, ਕਮੈਂਡ ਸਾਡੇ ਦੂਜੇ ਘਰ ਉਹ ਬਣਾਉਂਦੇ ਆ ਵੀ ਸਾਰੇ ਅਸੀਂ ਉਲਝੇ ਰਹਿੰਦੇ ਸੀਗੇ ਵੀ ਯਾਰ ਵੀ ਆਹ ਪਾਉਣਾ ਬੰਦੇ ਨੂੰ ਅੱਜ ਆਹ ਕਰਨਾ, ਫੋਕਸ ਨਹੀਂ ਸੀ ਕੋਈ ਵੀ ਰਹਿੰਦਾ, ਵੈਰਾਈਟੀ ਬਹੁਤ ਜ਼ਿਆਦਾ ਸੀ।
ਹੂੰ ਜੀ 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 ਹੂੰ ਜੀ ਜੀ
ਹੁਣ ਜਿਹੜਾ ਹੁਣ ਜਿਹੜਾ ਅਸੀਂ ਇਕੱਲਾ ਰੇਹ ਤੇ ਸਪਰੇਅ 'ਚ ਹੀ ਕੰਮ ਕਰਦੇ ਕਰਕੇ ਨਾ ਸਾਡਾ ਹੁਣ ਧਿਆਨ ਰਹਿੰਦਾ ਵੀ ਜੇ ਹੁਣ ਮੰਨ ਲਓ ਇਹ ਤਾਂ ਹੈ ਨਹੀਂ ਵੀ ਇੱਕ ਅੱਧੀ ਚੀਜ਼ ਬਣਨੀ ਆ, ਜੇ ਮੰਨ ਲਓ ਇੱਕ ਮਸ਼ੀਨ 'ਚ ਦਿੱਕਤ ਆ ਗਈ ਤੇ ਉਹ ਸਾਰੀਆਂ 'ਚ ਦਿੱਕਤ ਆ ਜਾਣੀ ਆ, ਉਹ ਫਿਰ ਉਹਦੀ ਉਹਨੂੰ ਉਹਨੂੰ ਅਮੈਂਡਮੈਂਟ ਉਹ 'ਚ ਅਮੈਂਡਮੈਂਟ ਕਰਦੇ ਰਹੀਦਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕਰਦੇ ਰਹਿੰਦੇ, ਉਹ ਫਿਰ ਹੌਲੀ ਹੌਲੀ ਪਰਫੈਕਸ਼ਨ।
ਹੂੰ ਹੂੰ ਕਰਦੇ ਰਹੇ ਕਰਦੇ ਰਹਿੰਦਾ ਕਰਦੇ ਰਹਿੰਦਾ
ਪਰਫੈਕਟ ਤਾਂ ਜੀ ਕੋਈ ਚੀਜ਼ ਨਹੀਂ ਅੱਜ ਕੱਲ੍ਹ, ਪਰਮਾਤਮਾ ਤੋਂ ਬਿਨਾਂ ਕੋਈ ਚੀਜ਼ ਪਰਫੈਕਸ਼ਨ ਹੈ ਨਹੀਂ ਕਿਸੇ ਕੋਲ ਵੀ, ਬਟ ਜੇ ਆਪਾਂ ਉਹਦੇ 'ਚ ਲੱਗੇ ਰਹਿੰਦੇ ਹਾਂ ਨਾ ਜੀ, ਉਹਦੇ 'ਚ ਸੁਧਾਰ ਹੋ ਹੀ ਜਾਂਦੇ ਹੋ ਹੀ ਜਾਂਦੇ।
ਉਹ ਪਰਫੈਕਟ ਹੈ ਨਹੀਂ ਗੀ, ਹੋਈ ਜਾਂਦੇ ਹੋਈ ਜਾਂਦੇ।
ਹਾਂਜੀ।
ਤੇ ਬਈ ਇਹ ਬੁਕਿੰਗ ਕਰਨੀ ਪਊਗੀ ਜਾਂ ਬਣਿਆ ਬਣਾਇਆ ਚੱਕ ਕੇ ਲੈ ਜਾਓ?
ਸਮਾਨ ਵੈਸੇ ਨਾ ਹੀ ਸਾਡੇ ਕੋਲੇ ਮਾਲਕ ਦੀ ਕਿਰਪਾ ਨਾਲ ਹੀ ਰਸ਼ ਰਹਿੰਦਾ ਹੀ ਹੈ, ਹਰ ਟਾਈਮ ਹੀ ਰਸ਼ ਰਹਿੰਦਾ, ਪਰ ਅਸੀਂ ਕੋਸ਼ਿਸ਼ ਕਰਦੇ ਉਹਨੇ ਬਣਾਉਣ ਦੀ, ਪਰ ਉਹ ਨਿਕਲ ਜਾਂਦਾ ਮਾਲ ਨਾਲ ਦੀ ਨਾਲ ਹੀ, ਆਰਡਰ ਆਈ ਜਾਂਦੇ, ਨਾਲ ਦੀ ਨਾਲ ਹੀ ਬਣੀ ਜਾਂਦਾ।
ਜੀ। ਸ਼ੁਕਰ ਆ, ਐਵੇਂ ਹੀ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਤੇ ਮਤਲਬ ਬੁੱਕ ਕਰਾਉਣਾ ਪਊਗਾ?
ਬੁੱਕ ਕਰਾਉਣਾ ਪਊ।
ਕਿੰਨੇ ਦਿਨਾਂ ਦੇ ਵਿੱਚ ਵਿੱਚ ਆਪਾਂ ਦੇ ਦਿੰਨੇ ਆ
ਬੁਕਿੰਗ ਦੇ ਵਿੱਚ ਅਸੀਂ ਨਾ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਵੀ ਚੀਜ਼ ਬੁੱਕ ਕਰਾਉਣੀ, ਹਫ਼ਤੇ ਦੇ ਵਿੱਚ ਵਿੱਚ ਸਾਡਾ ਇੱਕ ਹਫ਼ਤੇ ਦਾ ਟੀਚਾ ਹੁੰਦਾ, ਇਹ ਹਫ਼ਤੇ ਦੇ ਵਿੱਚ ਵਿੱਚ ਅਗਲੇ ਨੂੰ ਚੀਜ਼ ਅਗਲੇ ਦੇ ਘਰੇ ਪਹੁੰਚ ਜੇ।
ਜੀ? ਜੇ ਬੰਦਾ ਆਪਣੇ ਹਿਸਾਬ ਨਾਲ ਤੁਹਾਡੇ ਤੋਂ ਇਸ ਮਸ਼ੀਨ ਨੂੰ ਥੋੜਾ ਬਹੁਤਾ ਮੋਡੀਫਾਈ ਕਰਾਉਣਾ ਚਾਹਵੇ ਤਾਂ ਚਾਅ ਨਾ ਕਰੋਗੇ ਵੀ ਹਾਂ ਆਹ ਨਵੀਂ ਚੀਜ਼ ਸਿੱਖਣ ਨੂੰ?
ਬਿਲਕੁਲ ਜੀ, ਸਾਨੂੰ ਚਾਅ ਚੜ੍ਹ ਜਾਂਦਾ ਜੀ ਜਦੋਂ ਸਾਨੂੰ ਕੋਈ ਗਾਹਕ ਕਹਿੰਦਾ ਨਾ ਵੀ ਇੱਥੋਂ ਐਂ ਕਰਕੇ ਦਿਓ, ਸਾਨੂੰ ਅਸੀਂ ਖੁਸ਼ੀ ਨਾਲ ਉਹ ਚੀਜ਼ ਨੂੰ ਐਕਸੈਪਟ ਕਰਦੇ ਹਾਂ।
ਜੀ ਹਾਂ, ਵਾਹ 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 ਵਾਹ।
ਹਾਂਜੀ, ਸਾਨੂੰ ਇਹ ਹੁੰਦਾ ਵੀ ਇਹ ਨਵੀਂ ਚੀਜ਼ ਸਿੱਖਣ ਨੂੰ ਮਿਲੂਗੀ ਕੋਈ।
ਇੱਕ ਚੱਕੀ ਦੇ ਵਿੱਚ ਮੈਂ ਵੀ ਤੁਹਾਨੂੰ ਮਗਰੋਂ ਪੜਦੇ ਨਾਲ ਗੱਲ ਦੱਸ ਕੇ ਜਾਊਂਗਾ ਵੀ ਮੈਂ ਐਂ ਚਾਹੁੰਦਾ, ਤੇ ਉਹ ਪੜਦੇ ਉਹ ਆਪਣੇ ਪੜਦੇ ਵਾਲੀ ਗੱਲ ਹੋਊਗੀ।
ਬਿਲਕੁਲ ਜੀ, ਬਿਲਕੁਲ। ਹਾਂ, ਠੀਕ ਹੈ ਜੀ।
ਤੇ ਮੇਰੇ ਹਿਸਾਬ ਨਾਲ ਵੀਡੀਓ ਨੂੰ ਤੁਸੀਂ ਕਰ ਦਿਓ ਸ਼ੇਅਰ ਤੇ ਕਰਨੇ, ਜੇ ਪੁੱਤ ਕੋਈ ਚਾਹੀਦਾ ਹੋਇਆ ਸੰਦ ਸੰਦੇੜਾ ਤਾਂ ਤੁਸੀਂ ਸੰਪਰਕ ਕਰ ਸਕਦੇ। ਬਾਈ ਹੁਣਾਂ ਦਾ ਨੰਬਰ ਲੈ ਲਓ, ਤਲਵੰਡੀ ਭਾਈ ਦੇ ਵਿੱਚ ਬਾਈ ਹੁਣੀ ਬੈਠੇ ਆ, ਭਰਾ ਏ, ਬੜਾ ਪਿਆਰ ਆ ਦੋਨਾਂ ਭਰਾਵਾਂ ਦਾ ਆਪਸ ਵਿੱਚ, ਕੰਮ ਕਰਦੇ ਆ, ਸਾਰੀ ਟੀਮ ਦਾ ਹੀ ਬਹੁਤ ਵੱਡਾ ਪਿਆਰ ਆ। ਜੇ ਕਿਸੇ ਨੂੰ ਰੇਹ ਜਾਂ ਸਪਰੇਅ ਦੇ ਸੰਬੰਧਿਤ ਕੋਈ ਵੀ ਸਮੱਸਿਆ ਆਉਂਦੀ ਹੈ, ਬਾਈ ਨੂੰ ਫੋਨ ਕਰ ਲਿਓ।